ਮਾਫ਼ ਕਰੋ ਬਈ, ਬੱਚਾ ਬਿਮਾਰ ਹੋ ਗਿਆ ਸੀ, ਤਾਂ ਕਰਕੇ ਪਹਿਲਾਂ ਲਾਈਵ ਕੱਟਣਾ ਪਿਆ ਤੇ ਆਵਾਜ਼ ਮੈਨੂੰ ਦੁਬਾਰਾ ਜ਼ਰੂਰ ਦੱਸਿਆ ਜੀ ਵੀ ਆਵਾਜ਼ ਆਉਂਦੀ ਕਿ ਨਹੀਂ। ਮੇਰੇ ਕੋਲ ਪਾਣੀ ਲਾਈ ਕਰਾ। ਤੇ ਆਵਾਜ਼ ਮੈਨੂੰ ਜ਼ਰੂਰ ਦੱਸਿਆ ਜੇ ਬਈ, ਆਵਾਜ਼ ਸਹੀ ਆ ਰਹੀ ਹੈ ਜਾਂ ਨਹੀਂ ਆ ਰਹੀ, ਜੋ ਵੀ ਹੈਗਾ ਦੱਸਿਆ ਜੇ, ਕਿਉਂਕਿ ਆਵਾਜ਼ ਦਾ ਨਹੀਂ ਪਤਾ ਚੱਲਦਾ। ਕੀ ਹੋ ਗਿਆ?
ਮੇਰੇ ਕੋਲ ਆਇਆ ਨਹੀਂ।
ਉਰੇ ਫੜਾ। ਆਵਾਜ਼ ਦਾ ਬਈ ਜ਼ਰੂਰ ਦੱਸ ਦੇ ਜੀ, ਵੀਰਾਂ ਨੂੰ ਭੈਣਾਂ ਨੂੰ ਅਪੀਲ ਹੈ, ਕਿਉਂਕਿ ਆਵਾਜ਼ ਜਦੋਂ ਨਹੀਂ ਆਉਂਦੀ ਫਿਰ ਔਖਾ ਹੋ ਜਾਂਦਾ। ਜਿਹੜਾ ਵੀ ਭੈਣ ਭਰਾ ਪਹਿਲੀ ਵਾਰੀ ਆਊਗਾ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਕੀ ਗੱਲ ਹੈ? ਆਵਾਜ਼ ਜੋ ਤੂੰ ਕਰ ਖਾ ਚੈੱਕ। ਹੈਂ? ਫਿਰ ਹੁਣ ਬੰਦ ਨਾ ਹੋ ਜੇ। ਕਰ ਫਿਰ ਤੂੰ। ਨੋਟੀਫਿਕੇਸ਼ਨ ਨਹੀਂ ਆਈ? ਨੋਟੀਫਿਕੇਸ਼ਨ ਤਾਂ ਇੱਥੇ ਆਉਂਦੀ ਨਹੀਂ ਨਾ।
ਤੇਰੇ ਪੇਜ ਉੱਡ ਗਏ।
ਆਵਾਜ਼ ਨਹੀਂ ਨਾ ਆਉਂਦੀ ਜੀ, ਆਵਾਜ਼ ਦਾ ਮਾੜਾ ਜਿਹਾ ਜ਼ਰੂਰ ਦੱਸ ਦਿਓ ਜੀ। ਤੇ ਬਾਈ, ਮੁੰਡਾ ਬਿਮਾਰ ਹੋ ਗਿਆ ਸੀ, ਮੈਂ ਦੁਬਾਰਾ ਦੱਸ ਰਿਹਾ, ਤਾਂ ਹੀ ਕਰਕੇ ਆਪਾਂ ਨੂੰ ਲਾਈਵ ਪਹਿਲਾਂ ਬੰਦ ਕਰਨਾ ਪੈ ਗਿਆ। ਆ ਗਈ ਆਵਾਜ਼? ਕਰ ਲਈਏ ਮਾੜੀ ਚੈੱਕ, ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਆਂ। ਆਉਂਦੀ ਹੈ? ਹੈਂ? ਆਵਾਜ਼ ਵੇਖ, ਆਵਾਜ਼।
ਆਈ ਜਾਂਦੀ ਆਵਾਜ਼।
ਖੜਕਾ ਇੰਨਾ ਕਾਹਦਾ ਕਰ ਕਰਦੀ? ਇਹ ਤੇਰਾ ਫੋਨ ਬੰਦ ਹੋ ਗਿਆ ਲੱਗਦਾ। ਗਲਾਸ ਆਪਣੇ ਚਲਾਉਂਦੇ ਬਈ, ਨੋਟੀਫਿਕੇਸ਼ਨ ਦੱਸ ਦੇ ਕਿਹਦੇ ਕਿਹਦੇ ਕੋਲੇ ਆ ਗਈਆਂ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀ ਜਿਹੜਾ ਵੀ ਭੈਣ ਭਰਾ ਪਹਿਲੀ ਵਾਰੀ ਆਉਂਦਾ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ, ਤੁਹਾਨੂੰ ਪਤਾ ਹੀ ਹੈ ਵੀ ਆਪਾਂ ਸੇਵਾ ਕਰਦੇ ਹਾਂ ਬੇਜ਼ੁਬਾਨਾਂ ਦੀ। ਤੇ ਲਾਈਵ ਵਾਲਾ ਲਾਈਵ ਵੀ ਖਰਾਬ ਕਰੀ ਜਾਂਦਾ। ਤੇ ਤੁਹਾਡਾ ਜਵਾਬ ਨਹੀਂ ਦਿੱਤਾ ਗਿਆ ਕਮੈਂਟਾਂ ਦਾ। ਤੇ ਬਾਈ ਚੈਨਲ ਜ਼ਰੂਰ ਸਬਸਕ੍ਰਾਈਬ ਕਰੀ ਜਾਇਆ ਕਰੋ, ਜਿਹੜਾ ਵੀ ਭੈਣ ਭਰਾ ਪਹਿਲੀ ਵਾਰੀ ਆਉਂਦਾ। ਉਹ ਪਹਿਲਾਂ ਲਾਈਵ ਕਰੀ ਬੈਠੇ ਸੀ ਆਪਾਂ, ਗੱਲਬਾਤ ਕਰੀ ਜਾਂਦੇ ਸੀਗੇ ਤੇ ਮੁੰਡਾ ਬਿਮਾਰ ਹੋ ਗਿਆ ਮੇਰਾ ਬੱਚਾ, ਤੁਹਾਨੂੰ ਪਤਾ ਹੀ ਹੈ ਵੀ ਛੋਟਾ ਜੀ।
ਬੱਚਾ ਛੋਟਾ ਨਾ, ਉਹ ਪਿਆ ਪਿਆ ਤੇ ਪਤਾ ਨਹੀਂ ਦਰਦ ਹੋਣ ਲੱਗ ਗਿਆ ਢਿੱਡ 'ਚ ਵੀ।
ਸਤਿ ਸ੍ਰੀ ਅਕਾਲ ਭਾਜੀ ਰਵਨੀਤ ਕੌਰ।
ਸਤਿ ਸ਼੍ਰੀ ਅਕਾਲ ਰਵਨੀਤ ਭੈਣ ਜੀ, ਸਤਿ ਸ਼੍ਰੀ ਅਕਾਲ। ਪਿਆ ਸੀ ਮੁੰਡਾ ਸੁੱਤਾ ਤੇ ਸੁੱਤੇ ਪਏ ਨੂੰ ਪਤਾ ਨਹੀਂ ਕੀ ਹੋਇਆ, ਇੱਕਦਮ ਦਰਦ ਦੁਰਦ ਹੋਣ ਲੱਗ ਗਿਆ। ਉਹ ਫਿਰ ਅਸੀਂ ਭੱਜ ਕੇ ਗਏ, ਲਾਈਵ ਕੱਟ ਕੇ ਮੈਂ ਜਾਣਾ ਪਿਆ ਤਾਂ ਉਦੋਂ।
ਗੋਬਿੰਦ ਬਾਈ।
ਗੋਬਿੰਦ ਬਾਈ ਜੀ, ਕੀ ਹਾਲ ਆ?
ਕਹਾਂ ਸੇ ਹੋ ਬਾਈ?
ਬਾਈ ਆਪਾਂ ਹੀ ਪਿੰਡ ਰੋੜਾਂ ਵਾਲੀ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਸਿਟੀ ਮਲੋਟ ਤੇ ਬਲਾਕ ਲੰਬੀ ਆ ਜੀ, ਡੱਬਵਾਲੀ ਕੋਲੇ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਆਪਾਂ ਬੇਜ਼ਬਾਨ ਜਾਨਵਰਾਂ ਦੀ ਸੇਵਾ ਕਰਦੇ ਹਾਂ ਜੀ, ਉਹਨਾਂ ਦੀ ਹੈਲਪ ਕਰਦੇ ਹਾਂ, ਕਿਸੇ ਨੂੰ ਮਦਦ ਦੀ ਲੋੜ ਆ, ਲੋੜਵੰਦ ਦੀ, ਹੈ ਨਾ ਜੀ। ਤੇ ਫੀਡ ਆਪਾਂ ਪਾਉਣੇ ਜੀ। ਹੈਗੇ ਬੱਚੇ ਆਪਣੇ ਕੋਲੇ 25 ਤੋਂ 30 ਬੱਚੇ ਹੈਗੇ ਜੀ, ਜਿਨ੍ਹਾਂ ਨੂੰ ਆਪਾਂ ਰੋਜ਼ਾਨਾ ਫੀਡ ਪਾਉਂਦੇ ਆ। ਜਿਹੜੇ ਤਾਂ ਆਪਣੇ ਨਾਲ ਭੈਣ ਭਰਾ ਜੁੜੇ ਹੋਏ ਆ, ਉਹਨਾਂ ਨੂੰ ਤਾਂ ਪਤਾ ਹੀ ਹੈ ਜੀ, ਤਾਂ ਜਿਹੜੇ ਨਵੇਂ ਆ ਮੈਂ ਉਹਨਾਂ ਨੂੰ ਦੱਸ ਦਿਆਂ। ਤੇ ਬਾਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦਾ। ਤਾਂ ਅਸੀਂ ਤਾਂ ਚਾਹ ਪੀਣ ਲੱਗੇ ਸੀਗੇ, ਸਾਡੀ ਤਾਂ ਚਾਹ ਉਵੇਂ ਹੀ ਵਿੱਚ ਛੁੱਟ ਗਈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ 2:30-3 ਵਜੇ ਹਨਾ ਸਾਰੇ ਪੰਜਾਬੀ ਚਾਹ ਪੀਂਦੇ ਆ। ਤੇ ਉਹ ਫਿਰ ਸੁੱਤਾ ਪਿਆ ਸੀ ਪਹਿਲਾਂ ਉਹਨੂੰ ਫਿਰ ਉੱਥੇ ਲੈ ਕੇ ਗਏ ਪਿੰਡ ਭੀਟੀ ਵਾਲੇ, ਜਿੱਥੇ ਮੈਂ ਦੁਕਾਨ ਲਾਉਣਾ, ਉੱਥੇ ਡਾਕਟਰ ਕੋਲੇ ਲੈ ਕੇ ਗਏ, ਉੱਥੋਂ ਦਵਾਈ ਦਵਾ ਕੇ ਲਿਆਂਦੀ। ਉਹ ਕਹਿੰਦਾ ਵੀ ਇਹਦੇ ਹੋ ਸਕਦਾ ਵੀ ਇਹਦੇ ਪੇਟ 'ਚ ਦਰਦ ਹੁੰਦਾ ਹੋਵੇ, ਤਾਂ ਦਵਾਈ ਦਿੱਤੀ ਡਾਕਟਰ ਨੇ, ਉਹ ਤੋਂ ਬਾਅਦ ਠੀਕ ਆ। ਤਾਂ ਨਹੀਂ ਤਾਂ ਮੂੰਹ 'ਚੋਂ ਇਹਦੇ ਝੱਗ ਡਿੱਗਣ ਲੱਗ ਗਈ ਸੀਗੀ ਤੇ ਜਮਾਂ ਹੀ ਲੁੜਕ ਹੀ ਗਿਆ ਸੀਗਾ, ਮਤਲਬ ਕਿ ਸਾਡਾ ਵੀ ਹੱਥ ਪੈਰ ਹੀ ਕੰਮ ਛੱਡ ਗਏ ਸਾਡੇ ਵੀ, ਵੀ ਪਤਾ ਨਹੀਂ ਕੀ ਹੋ ਗਿਆ, ਐਂ ਜਮਾਂ ਲੁੜਕ ਗਿਆ ਸੀਗਾ ਤੇ ਰੋਣਾ ਨਹੀਂ ਬੰਦ ਕਰਦਾ ਸੀ, ਮੂੰਹ ਲਾਲ ਹੋ ਗਿਆ, ਝੱਗ ਡਿੱਗਣ ਲੱਗ ਗਈ ਮੂੰਹ 'ਚੋਂ। ਤੇ ਫਿਰ ਤਾਂ ਉਦੋਂ ਭੱਜ ਕੇ ਉੱਥੇ ਡਾਕਟਰ ਕੋਲੇ ਲੈ ਕੇ ਗਏ, ਗੁਰੂ ਘਰੇ ਗਏ, ਉੱਥੇ ਮੱਥਾ ਟਿਕਾਇਆ ਗੁਰਦੁਆਰੇ, ਤੇ ਉਦੋਂ ਬਾਅਦ ਠੀਕ ਆ ਹੁਣ ਤਾਂ। ਹੁਣ ਤਾਂ ਮੈਨੂੰ ਲੱਗਦਾ ਵੀ ਖੇਡੀ ਜਾਂਦਾ, ਉਹ ਤਾਂ ਖੇਡ ਲੱਗ ਗਿਆ, ਨਹੀਂ ਤਾਂ ਇਹਨੇ ਸਾਡੇ ਵੀ ਭਾਰੀ ਬਣਾਤੀ, ਸਾਰਾ ਕੁਝ ਛੁਡਾ ਤਾ ਸਾਡਾ। ਚਾਹ ਪੀਣ ਲੱਗੇ ਸੀ ਬਈ, ਚਾਹ ਹੀ ਹੱਥਾਂ 'ਚੋਂ ਟੁੱਟ ਗਈ ਸਾਡੀ, ਜਿੱਥੇ ਬਸ ਐਦਾਂ ਉਦੋਂ ਲਾਈਵ ਕਰਕੇ ਦੱਸਣ ਦਾ ਵੀ ਮੌਕਾ ਨਹੀਂ ਮਿਲਿਆ ਬਾਈ ਕੀ ਗੱਲ ਹੋ ਗਈ। ਤਾਂ ਮੈਂ ਕਿਹਾ ਚਲੋ ਪਰਿਵਾਰ ਆ ਹਨਾ ਤੁਸੀਂ ਸਾਡਾ, ਤਾਂ ਤੁਹਾਨੂੰ ਵੀ ਦੱਸਣਾ ਜ਼ਰੂਰੀ ਹੈ ਜੀ ਵੀ ਇੱਕਦਮ ਲਾਈਵ ਚੱਲਦਾ ਚੱਲਦਾ ਕਿਉਂ ਕੱਟਣਾ ਪਿਆ। ਫੌਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ, ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ, ਬੈਲ ਆਈਕਨ ਔਨ ਕਰ ਲਿਆ ਕਰੋ ਜੀ। ਆਪਾਂ ਸੇਵਾ ਕਰਦੇ ਹਾਂ ਬੇਜ਼ਬਾਨਾਂ ਦੀ। ਬਾਕੀ ਰਵਨੀਤ ਕੌਰ ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇੰਨੀ ਹੈਲਪ ਕੀਤੀ ਮੇਰੀ, ਇੰਨੀ ਸਪੋਰਟ ਕਰੀ ਮੇਰੀ। ਤੇ ਆਪਣੇ ਸਬਸਕ੍ਰਾਈਬਰ ਤਾਂ ਇਹ ਸਮਝ ਲਓ ਵੀ ਡੇਲੀ ਵੱਧ ਜਾਂਦੇ ਹਨਾ, ਜਦੋਂ ਆਪਾਂ ਲਾਈਵ ਕਰਦੇ ਹਾਂ ਤਾਂ 100, 50, ਕਈ ਵਾਰੀ ਚਲੋ ਘੱਟ ਆਉਂਦੇ ਆ ਹਨਾ ਸਬਸਕ੍ਰਾਈਬਰ, ਤਾਂ ਆਪਣੇ ਨਾਲ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗਦਾ ਭੈਣ ਭਰਾਵਾਂ ਨੂੰ ਵੀ ਇਹ ਬੰਦਾ ਸੇਵਾ ਕਰਦਾ, ਬੇਜ਼ੁਬਾਨ ਜਾਨਵਰਾਂ ਦੇ ਨਾਲ ਖੜਦਾ, ਸਪੋਰਟ ਕਰਦਾ ਉਹਨਾਂ ਦੀ, ਤਾਂ ਆਪਣੇ ਨਾਲ ਜੁੜਦੇ ਤਾਂ ਜੁੜਦੇ ਆ ਜੀ। ਪਰ ਆਪਾਂ ਜਿਹੜੀਆਂ ਵੀਡੀਓ ਅਪਲੋਡ ਕਰਦੇ ਆ ਜੀ, ਉਹ ਬਹੁਤ ਘੱਟ, ਉਹ ਤਾਂ ਮੰਨ ਲਓ ਤੁਸੀਂ ਵੇਖਦੇ ਹੋ ਜਿਨ੍ਹਾਂ ਨੂੰ ਪਤਾ ਹਨਾ ਜੀ, ਤੇ ਉਹ ਬਹੁਤ ਘੱਟ ਦੇਖਦੇ ਆ। ਭੈਣ ਭਰਾਵਾਂ ਨੂੰ ਮੈਂ ਅਪੀਲ ਕਰਦਾ ਦੁਬਾਰਾ ਵੀ ਉਹ ਵੀਡੀਓ ਜ਼ਰੂਰ ਵੇਖਿਆ ਕਰੋ ਜੀ, ਜਿਹੜੀਆਂ ਆਪਾਂ ਅਪਲੋਡ ਕਰਦੇ ਆ। ਜਿਵੇਂ ਕਿ ਸ਼ਾਰਟ ਵੀਡੀਓ ਦੇਖਦੇ ਹੋ ਤੁਸੀਂ ਤੇ ਲਾਈਵ 'ਚ ਮੇਰੇ ਨਾਲ ਸਪੋਰਟ ਕਰਦੇ ਹੋ ਮੇਰੀ, ਤੇ ਆਪਣਾ 4000 ਘੰਟਾ ਸੀਗਾ ਵਾਚ ਟਾਈਮ, ਉਹ ਤੁਸੀਂ ਬੜੀ ਹਿੰਮਤ ਮਾਰੀ ਸਾਰਿਆਂ ਨੇ, ਕਿਉਂਕਿ ਮੈਂ ਤਾਂ ਇੱਧਰੋਂ ਆਪਦੇ ਕੋਲੋਂ ਚਲਾ ਨਹੀਂ ਸਕਦਾ ਹੈਗਾ। ਤਾਂ ਫਿਰ ਉਹ ਮੈਂ ਅਪੀਲ ਕਰਦਾ ਰਿਹਾ, ਜਦੋਂ ਆਪਾਂ ਹੀ ਸੀ ਇਕੱਲੇ, ਮੈਂ ਰਵਨੀਤ ਭੈਣ ਜੀ, ਆਪਾਂ ਤੁਸੀਂ ਸੀ ਤੇ ਆਪਣੇ ਹਰਲੀਨ ਭੈਣ ਜੀ ਸੀਗੇ ਤੇ ਇੱਕ ਕੀ ਨਾਮ ਆ ਭੈਣ ਦਾ ਮੈਨੂੰ ਪਤਾ ਹੈ, ਹਰਜੀਤ ਭੈਣ ਜੀ ਸੀਗੇ, ਸ਼ੁਭਦੀਪ ਭੈਣ ਸੀਗੀ ਤੇ ਹੋਰ ਭੈਣ ਭਰਾ ਸੀਗੇ ਆਪਣੇ ਹਨਾ। ਤੇ ਸਾਰਿਆਂ ਦੇ ਮੈਨੂੰ ਨਾਮ ਹੈ ਯਾਦ ਨਹੀਂ ਆਉਂਦੇ, ਮੇਰੇ ਕੋਲੇ ਡਾਇਰੀ ਤੇ ਲਿਖੇ ਹੋਏ ਆ, ਜਿਨ੍ਹਾਂ ਜਿਨ੍ਹਾਂ ਨੇ ਆਪਣੀ ਸਪੋਰਟ ਪੂਰੀ ਟਿਕਾ ਕੇ ਸਪੋਰਟ ਕਰੀ ਆਪਣੀ। ਤਾਂ ਚਲੋ ਜਿਹੜੇ ਘੱਟ ਕਰਦੇ ਆ ਹਨਾ, ਉਹਨਾਂ ਦੇ ਕੋਲੇ ਘੱਟ ਟਾਈਮ ਹੋਊਗਾ ਤੇ ਆਪਾਂ ਨੂੰ ਉਹਨਾਂ ਦਾ ਵੀ ਕੋਈ ਨਹੀਂ, ਚਲੋ ਉਹਨਾਂ ਨੇ ਵੀ ਜਿੰਨੀ ਬਣਦੀ ਸੀ ਉਹਨਾਂ ਦੀ ਵਿਚਾਰਿਆਂ ਨੇ ਕਰੀ ਆ। ਆਪਣਾ 3400 ਘੰਟਾ ਪੂਰਾ ਹੋ ਗਿਆ ਜੀ, ਸਿਰਫ ਆਪਣਾ 600 ਘੰਟਾ ਰਹਿ ਗਿਆ ਸਿਰਫ ਹੀ ਉਹ। ਬੜੀ ਤੁਸੀਂ ਹਿੰਮਤ ਮਾਰੀ, ਬਹੁਤ ਬਹੁਤ ਧੰਨਵਾਦ। ਚਲੋ ਆਪਾਂ ਨੂੰ ਐਂ ਵੀ ਚੈਨਲ ਮੋਨੋਟਾਈਜ਼ ਹੋ ਜੇ ਤੇ ਆਪਾਂ ਨੂੰ ਇੱਕ ਸਹਾਰਾ ਬਣ ਜੂਗਾ ਜੀ, ਵੀ ਆਪਾਂ ਜਗ੍ਹਾ ਲੈਣੀ ਇਹਨਾਂ ਵਾਸਤੇ, ਬੱਚਿਆਂ ਵਾਸਤੇ ਹਨਾ। ਤੇ ਚਲੋ ਕੁਛ ਤੁਸੀਂ ਭੈਣ ਭਰਾ ਸਪੋਰਟ ਕਰੋਗੇ, ਸਾਰਿਆਂ ਦੀ ਹੈਲਪ ਮੰਗਾਂਗੇ, ਤਾਂ ਚਲੋ ਜਿਹੜਾ ਕੋਈ ਸਰਦਾ ਹੋਊਗਾ ਉਹ ਆਪਣੀ ਹੈਲਪ ਕਰੂਗਾ ਵੀ, ਕਰਦੇ ਵੀ। ਆਪਾਂ ਆਹੀ ਗੱਲ ਹੀ ਕਰੀ ਜਾਂਦੇ ਸੀਗੇ, ਇੱਥੋਂ ਹੀ ਆਪਣੀ ਲਾਈਵ ਆਪਣਾ ਕੱਟਿਆ ਗਿਆ ਸੀਗਾ ਜੀ। ਬਾਈ ਸਬਸਕ੍ਰਾਈਬ ਕਰ ਲਓ, ਜਿਹੜੇ ਭੈਣ ਭਰਾ ਪਹਿਲੀ ਵਾਰੀ ਚੈਨਲ ਤੇ ਆਉਂਦੇ ਆਪਣੇ ਤੇ, ਸਬਸਕ੍ਰਾਈਬ ਕਰ ਲਿਆ ਕਰੋ ਜੀ। ਆਪਾਂ ਬਾਈ ਬੇਜ਼ਬਾਨ ਜਾਨਵਰਾਂ ਦੀ ਸੇਵਾ ਕਰਦੇ ਆ ਜੀ ਤੇ ਚੈਨਲ ਬਣਾਇਆ YouTube ਤੇ ਨਵਾਂ। ਤੁਹਾਡੇ ਵਰਗੇ ਭੈਣ ਭਰਾਵਾਂ ਨੇ ਕਿਹਾ ਆਪਾਂ ਨੂੰ ਵੀ ਤੂੰ ਚੈਨਲ ਬਣਾ ਲਾ ਭਾਈ, ਚਲੋ ਤੇਰੀ ਕੁਛ ਨਾ ਕੁਛ ਅਰਨਿੰਗ ਆ ਜਾਇਆ ਕਰੂਗੀ, ਅਰਨਿੰਗ ਹੋ ਜਾਇਆ ਕਰੂ ਤੈਨੂੰ ਤੇ ਚੱਲ ਤੈਨੂੰ ਸੌਖਾ ਹੋ ਜਾਊਗਾ। ਆਪਾਂ ਤਾਂ ਬਈ ਛੋਲੇ ਭਟੂਰਿਆਂ ਦੀ ਆਪਣੀ ਰੇਹੜੀ ਲਾਉਣੇ ਆ ਜੀ ਤੇ ਅਬੋਹਰ ਤੋਂ ਡੱਬਵਾਲੀ ਨੂੰ ਰੋਡ ਜਾਂਦਾ ਜਿਹੜਾ, ਰਾਹ 'ਚ ਪਿੰਡ ਪੈਂਦਾ ਜੀ ਇੱਕ, ਪਿੰਡ ਭੀਟੀ ਵਾਲਾ, ਤੇ ਭੀਟੀ ਵਾਲੇ ਪਿੰਡ ਆਪਾਂ ਰੇਹੜੀ ਲਾਉਣੇ ਜੀ। ਤਾਂ ਉਸ ਤੋਂ ਬਾਅਦ ਜਿਹੜਾ ਟਾਈਮ ਹੁੰਦਾ ਆਪਣੇ ਕੋਲੇ, ਤੇ ਉਹ ਟਾਈਮ ਆਪਾਂ 2 ਘੰਟੇ ਮੇਰੇ ਕੋਲੇ ਬਚਣ, ਮੇਰੇ ਕੋਲੇ ਘੰਟਾ ਬਚੇ, ਉਹ ਮੈਂ ਇਹਨਾਂ ਦੇ ਬੇਜ਼ਬਾਨ ਜਾਨਵਰਾਂ ਦੇ ਲੇਖੇ ਲਾਉਣਾ ਜੀ।
ਕੁਛ ਤਾਂ ਮੇਰੇ ਕੋਲ ਘਰੇ ਬਹੁਤ ਬੱਚੇ ਆਉਂਦੇ ਜਿਹੜੇ ਫੀਡ ਖਾ ਕੇ ਜਾਂਦੇ ਆ ਜੀ, ਤੇ ਕੁਛ ਮੈਂ ਬਾਹਰ, ਜਿਵੇਂ ਕਿ ਹੁਣ ਮੇਰਾ ਉੱਥੇ ਭੀਟੀ ਵਾਲੇ ਆਪਣੇ ਜਿਵੇਂ ਜੁਗਨੀ ਹੋਰੀ ਹੈਗੇ ਆ ਜੀ, ਹਨਾ, ਤੇ ਜੁਗਨੀ ਨੂੰ ਤਾਂ ਬਹੁਤ ਸਾਰੇ ਭੈਣ ਭਰਾ ਜਾਣਦੇ ਆ। ਉੱਥੇ ਹੈਗਾ ਜੀ ਸਬਜ਼ੀ ਵਾਲਾ ਮੁੰਡਾ ਇੱਕ, ਸਬਜ਼ੀ ਦੁਕਾਨ ਉਹਦੀ ਰਵਿੰਦਰ, ਤੇ ਉਹਦੇ ਕੋਲੇ ਆਉਂਦੇ ਜੀ ਬੱਚੇ ਆਪਣੇ, ਕਿਉਂਕਿ ਮੇਰੇ ਤੋਂ ਇੰਨਾ ਲੋਟ ਨਹੀਂ ਸੀ ਆਉਂਦਾ, ਪੂਰਾ ਨਹੀਂ ਆਇਆ ਜਾਂਦਾ ਸੀਗਾ। ਤਾਂ ਫਿਰ ਮੈਂ ਉਹ ਬਾਈ ਨੂੰ ਕਿਹਾ, ਮੈਂ ਬਾਈ ਯਾਰ ਫੀਡ ਪਾ ਦਿਆ ਕਰ ਤੂੰ ਵੀ, ਬੱਚੇ ਤੇਰੀ ਦੁਕਾਨ ਮੂਹਰੇ ਆਉਂਦੇ ਖਾਣ, ਹਨਾ, ਉੱਥੇ ਹੀ ਪਾਉਣੇ ਜੀ ਆਪਾਂ। ਤਾਂ ਮੈਂ ਵੀਰ ਬਣ ਕੇ ਤੂੰ ਪਾ ਦਿਆ ਕਰ, ਤੇ ਆਪਾਂ ਇੱਕ ਗੱਟਾ ਉਹਦੇ ਕੋਲੇ ਰੱਖ ਦਿੰਦੇ ਹੁੰਦੇ ਜੀ ਫੀਡ ਦਾ, ਤੇ ਉੱਥੋਂ ਖਾ ਜਾਂਦੇ। ਜੁਗਨੀ ਹੋਰੀ ਆਉਂਦੇ ਸਾਰੇ, ਉਹ ਦੁਕਾਨ ਮੂਹਰੇ ਆ ਕੇ ਫੀਡ ਖਾ ਜਾਂਦੇ। ਤੇ ਮੈਂ
ਭਾਜੀ, ਤੁਹਾਡਾ ਟਾਈਮ ਵਾਚ ਪੂਰਾ ਹੋ ਗਿਆ।
ਬਸ ਹੀ ਰਹਿ ਗਿਆ, ਤੁਹਾਨੂੰ ਦੱਸਿਆ 600 ਘੰਟਾ ਹੀ ਰਹਿ ਗਿਆ ਜੀ ਬਸ ਖਿੱਚਦਾ ਤੁਸੀਂ। ਮੈਂ ਉਸੇ ਕਰਕੇ ਧੰਨਵਾਦ ਕਰ ਰਿਹਾ ਜੀ ਤੁਹਾਡਾ ਵੀ 3400 ਘੰਟਾ ਹੋ ਗਿਆ ਜੀ ਪੂਰਾ, ਤੇ 600 ਘੰਟੇ ਰਹਿ ਗਿਆ। ਆਪਾਂ 4000 ਵਾਚ ਟਾਈਮ ਕਰਨਾ ਸੀਗਾ। ਤੇ
ਬੱਬੂ ਪਰੇ ਹੋ,
ਪਾਸੇ ਹੋ ਜਾ ਭਾਈ ਇੱਧਰ, ਤੈਨੂੰ ਪਤਾ ਨਹੀਂ ਗਾ ਕੋਕੋ ਵੇਖੀ ਜਾਂਦੀ।
ਪਰੇ ਹੋ ਜਾ ਪੁੱਤ, ਹਵਾ ਨਹੀਂ ਆਉਂਦੀ।
ਨਿਰਵੈਰ ਆਈ ਮੁੰਡੇ ਦਾ ਨਾਮ, ਨਿਰਵੈਰ ਆਪਣੇ ਮੁੰਡੇ ਦਾ ਨਾਮ, ਤੇ ਗੁਰੂ ਘਰੋਂ ਹੀ ਬਾਬੇ ਨੇ ਰੱਖਿਆ ਸੀਗਾ।
ਬਲਰਾਜ ਰੱਖਿਆ ਸੀ।
ਇਹ ਆ ਬਲਰਾਜ, ਬਲਰਾਜ ਬਾਬੇ ਨੇ, ਗੁਰੂ ਘਰ ਵਾਲੇ ਬਾਬੇ ਨੇ ਬਲਰਾਜ ਰੱਖਿਆ ਸੀਗਾ ਜੀ।
ਹਾਂ।
ਤਾਂ ਉਹ ਆਪਾਂ ਵੀ ਮੰਨ ਲਓ ਕਾਗਜ਼ਾਂ 'ਚ ਬਲਰਾਜ, ਉਹ ਆਪਾਂ ਨਿਰਵੈਰ ਕਹਿ ਦਿੰਦੇ ਘਰੇ, ਨਿਰਵੈਰ ਹੀ ਰੱਖਣਾ ਸੀਗਾ ਅਸੀਂ ਤਾਂ। ਤਾਂ ਫਿਰ ਉਹ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਹਨਾ ਜੀ ਹੁਕਮਨਾਮਾ ਹੁੰਦਾ, ਤਾਂ ਫਿਰ ਉਹਦੇ 'ਚੋਂ ਬਲਰਾਜ ਹੀ ਆਇਆ ਸੀਗਾ ਤੇ ਬਲਰਾਜ ਰੱਖਦਾ। ਉਹ ਨਿਰਵੈਰ ਕਹਿ ਦਿੰਦੇ, ਸਾਰਿਆਂ ਨੇ ਅੱਡੋ ਅੱਡੀ ਨਾਮ ਰੱਖੇ ਆ। ਮੈਂ ਕੋਕੋ ਕਹਿ ਦਿੰਦਾ ਕੋਕੋ, ਤੇ ਸਾਰਿਆਂ ਦੇ ਨਾਮ ਅੱਡੋ ਅੱਡੀ ਹੈ ਜੀ। ਤੇ ਬਾਈ ਸਬਸਕ੍ਰਾਈਬ ਕਰ ਲਿਆ ਕਰੋ ਜੀ, ਜਿਹੜੇ ਭੈਣ ਭਰਾ ਪਹਿਲੀ ਵਾਰੀ ਚੈਨਲ ਤੇ ਆਉਂਦੇ।
ਇਹ ਮੇਰਾ ਸ਼ਾਹ ਹੈ, ਛੱਬਾ ਹੈ ਇਹ, ਕਲਾਕਾਰ ਹੈ ਸਾਡਾ ਛੱਬਾ।
ਤੇ ਬਸ ਤੇ
ਛੱਬਾ ਕਲਾਕਾਰ
ਇਹਨੇ ਤਾਂ ਬਾਈ ਅੱਜ ਸਾਰਾ ਕੁਝ ਹੀ ਛਡਾ ਤਾ ਜੀ ਸਾਡਾ।
ਸਾਡਾ ਛੱਬੇ ਨਹੀਂ ਹੁੰਦਾ ਭਾਈ, ਛੱਬਾ ਤੇ ਬਾਲਾ ਸਾਡਾ ਛੱਬਾ ਕਲਾਕਾਰ ਹੈ ਸਾਡਾ।
ਤੇ ਹਾਂ ਕੀ ਹੈ, ਹਾਂ ਤੈਨੂੰ ਤਾਂ ਨਹੀਂ ਕੁਝ ਆਖਿਆ ਮੈਂ, ਤੈਨੂੰ ਤਾਂ ਨਹੀਂ ਕੁਝ ਆਖਿਆ ਬੋੜਿਆ ਇਹ।
ਲੜਦਾ ਨਹੀਂ ਪੁੱਤ, ਤਾਂ ਗੱਲ ਕਰਦਾ, ਲੜਦਾ ਨਹੀਂ ਪੁੱਤ, ਗੱਲ ਕਰਦਾ। ਹਾਂ,
ਤੈਨੂੰ ਤਾਂ ਮੈਂ ਬੁਲਾਇਆ ਹੀ ਨਹੀਂ ਗਾ ਭਾਵਾ, ਤੈਨੂੰ ਤਾਂ ਬੁਲਾਇਆ ਹੀ ਨਹੀਂ ਗਾ।
ਛੱਬਾ ਭੈੜਾ ਪੁੱਤ, ਛੱਬਾ।
ਤੂੰ ਇੰਨਾ ਨਾ ਖਰਾਬ ਕਰਿਆ ਕਰ, ਤੂੰ ਸਾਨੂੰ ਤੰਗ ਬਹੁਤ ਕਰਦਾ। ਹਾਂ ਦੰਦ ਕੱਢ ਕੇ ਹਿਸਾਬ ਦਿੰਦਾ ਤੂੰ, ਹੈਂ ਦੰਦ ਤਾਂ ਤੂੰ ਭਾਰੀ ਬਣਾ ਦਿੰਦਾ ਤੂੰ ਦੰਦ ਕੱਢ ਕੇ ਹਿਸਾਬ। ਬਾਈ ਚੈਨਲ ਸਾਰੇ ਸਬਸਕ੍ਰਾਈਬ ਕਰ ਲਿਆ ਕਰੋ ਸਾਰੇ ਭੈਣ ਭਰਾ, ਮੇਰੀ ਬੇਨਤੀ ਆ। ਆਪਾਂ ਬੇਜ਼ਬਾਨਾਂ ਦੀ ਸੇਵਾ ਕਰਦੇ ਆ ਬਾਈ, ਤੇ ਸਾਰੇ ਹੀ ਭੈਣ ਭਰਾ ਸਪੋਰਟ ਜਿਨ੍ਹਾਂ ਨੇ ਕੀਤੀ ਹੈ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਅੱਗੇ ਵੀ ਆਪਾਂ ਕੋਈ ਇਹ ਨਹੀਂ ਵੀ ਇੱਥੇ ਹੀ ਰੁਕਣਾ, ਆਪਾਂ ਸਾਰਿਆਂ ਨੇ ਬਹੁਤ ਮਿਹਨਤ ਕਰਨੀ ਆ ਜੀ। ਆਪਾਂ ਇਹ ਬੇਜ਼ਬਾਨਾਂ ਵਾਸਤੇ ਜਗ੍ਹਾ ਲੈ ਕੇ ਸ਼ੈਲਟਰ ਬਣਾਉਣਾ ਜੀ, ਤਾਂ ਕਿ ਕੋਈ ਵੀ ਬੇਜ਼ਬਾਨ ਜਾਨਵਰ ਕੋਈ ਭੁੱਖ ਨਾਲ ਨਾ ਮਰੇ, ਕੋਈ ਇਲਾਜ ਤੋਂ ਬਿਨਾਂ ਨਾ ਮਰੇ ਬਈ। ਆਪਣਾ ਸੁਪਨਾ ਹੈ ਇਹ ਵੀ ਆਪਾਂ ਕੋਈ ਬੱਚਾ ਇਲਾਜ ਤੋਂ ਬਿਨਾਂ ਨਹੀਂ ਮਰਨ ਦੇਣਾ, ਕੋਈ ਭੁੱਖ ਨਾਲ ਨਹੀਂ ਮਰਨ ਦੇਣਾ ਬਈ।
Thank you bro.
ਕਿਹਨੇ ਕਿਹਾ?
ਇਹ ਹੈਗਾ ਰਮੇਸ਼।
ਰਮੇਸ਼।
ਰਮੇਸ਼ ਰਾਮ।
ਰਮੇਸ਼ ਬਾਈ ਜੀ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਜੀ, ਜਿਹੜਾ ਹੀ ਭੈਣ ਭਰਾ ਪਹਿਲੀ ਵਾਰੀ ਆਉਂਦਾ ਜੀ। ਆਪਾਂ ਬੇਜ਼ੁਬਾਨ ਜਾਨਵਰਾਂ ਦੀ ਸੇਵਾ ਕਰਦੇ ਆ ਬਾਬਾ ਜੀ, ਤੇ ਸਾਡੀ ਟੀਮ ਦਾ ਹਿੱਸਾ ਬਣੋ, ਸਾਨੂੰ ਸਪੋਰਟ ਕਰੋ ਤੁਸੀਂ, ਤਾਂ ਕਿ ਆਪਾਂ ਜਲਦੀ ਜਗ੍ਹਾ ਲੈ ਸਕੀਏ ਤੇ ਜਲਦੀ ਸ਼ੈਲਟਰ ਬਣਾ ਸਕੀਏ ਇਹਨਾਂ ਵਾਸਤੇ। ਅੱਜ ਬਈ ਦੁਕਾਨ ਤਾਂ ਨਹੀਂ ਲਾਈ ਗਈ, ਭਟੂਰੇ ਤਾਂ ਨਹੀਂ ਬਣਾਏ ਗਏ ਵੀ ਕਿਉਂਕਿ ਤੁਹਾਨੂੰ ਪਤਾ ਵੀ 3:30 ਵਜੇ 4 ਵਜੇ ਉੱਠ ਕੇ ਲੱਗਦੇ ਹਾਂ ਅਸੀਂ ਸਾਰਾ ਟੱਬਰ ਬਣਾਉਣ, ਤੇ ਕੰਮ ਆਪਣਾ ਉਹ ਵੀ ਬਈ ਡਾਊਨ ਜੀ ਚੱਲ ਰਿਹਾ। ਤੁਹਾਨੂੰ ਪਤਾ ਲੋਕਾਂ ਦੀ ਸੋਚ ਦਾ ਹਨਾ, ਵੀ ਇਹਦਾ ਕਤੀੜ ਨੂੰ ਹੱਥ ਲਾਉਂਦਾ, ਪਤਾ ਨਹੀਂ ਹੱਥ ਧੋਂਦਾ ਹੋਊਗਾ ਕਿ ਨਹੀਂ, ਵੀ ਲੋਕਾਂ ਦੀ ਸੋਚ ਆਈ ਇਹ। ਤੇ ਆਪਾਂ ਤਾਂ ਕੋਈ ਬਈ ਆਪਾਂ ਉਹਦੇ ਘਰੇ ਵੀ ਆਉਣਾ ਹੁੰਦਾ, ਰੋਟੀ ਪਾਣੀ ਵੀ ਖਾਣਾ, ਆਪਦੇ ਜਵਾਕ ਨੂੰ ਵੀ ਚੱਕਣਾ ਹੁੰਦਾ, ਤੇ ਬਈ ਆਪਾਂ ਕੋਈ ਐਂ ਥੋੜ੍ਹੀ ਆ ਵੀ ਐਡੇ ਪਾਗਲ ਥੋੜ੍ਹੀ ਆ ਵੀ ਆਪਾਂ ਉਵੇਂ ਹੀ ਤੁਰੇ ਫਿਰਾਂਗੇ। ਤੇ ਪਰ ਇਹ ਲੋਕਾਂ ਦੀ ਸੋਚ ਹੈ, ਹੁਣ ਲੋਕਾਂ ਦੀ ਸੋਚ ਤੇ ਬਈ ਆਪਾਂ ਕੁਛ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਸੋਚ ਆ, ਹਰ ਇੱਕ ਬੰਦੇ ਦੀ ਸੋਚ ਹੁੰਦੀ, ਮੇਰੀ ਆਪਦੀ ਸੋਚ ਆ ਨਾ, ਤੇ ਤੁਹਾਡੀ ਆਪਦੀ ਸੋਚ ਆ, ਹਰ ਇੱਕ ਬੰਦੇ ਦੀ ਅੱਡੋ ਅੱਡੀ ਸੋਚ ਹੁੰਦੀ, ਤੇ ਆਪਾਂ ਕਿਸੇ ਦੀ ਸੋਚ ਤੇ ਕਦੇ ਵੀ ਕਾਬੂ ਨਹੀਂ ਕਰ ਸਕਦੇ। ਇੱਕ ਸ਼ੱਕ ਦਾ ਤੇ ਇੱਕ ਵਹਿਮ ਦਾ ਸਿਆਣੇ ਕਹਿੰਦੇ ਵੀ ਕੋਈ ਇਲਾਜ ਨਹੀਂ ਹੈਗਾ। ਤੇ ਫਿਰ ਆਪਾਂ ਕੀ ਕਰ ਸਕਦੇ ਆ ਬਈ ਜਦੋਂ ਜਿਹੜਾ ਬੰਦਾ ਕਹਿੰਦਾ ਹਨਾ, ਦੁਕਾਨ ਫਿਰ ਤਾਂ ਕਰਕੇ ਵੀ ਕੰਮ ਡਾਊਨ ਹੋ ਗਿਆ। ਨਹੀਂ ਮੈਂ ਜਦੋਂ ਵੀਡੀਓ ਨਹੀਂ ਪਾਉਂਦਾ ਹੁੰਦਾ ਸੀਗਾ, ਉਦੋਂ ਵੀ ਮੈਂ ਕੰਮ ਤਾਂ ਇਹੀ ਕਰਦਾ ਸੀਗਾ, ਪਰ ਗੱਲ ਐ ਉਦੋਂ ਵੀਡੀਓ ਨਹੀਂ ਪਾਉਂਦੇ ਸੀਗੇ, ਕਿਸੇ ਨੂੰ ਪਤਾ ਨਹੀਂ ਲੱਗਦਾ ਸੀ ਵੀ ਕੀ ਕਰਦਾ। ਉਵੇਂ ਕੁਝ ਮਰਜ਼ੀ ਮੰਨ ਕੇ ਚਲੋ ਭਲਾ ਮੈਂ ਜੋ ਮਰਜ਼ੀ ਖਵਾਈ ਚੱਲ ਲੋਕਾਂ ਨੂੰ ਇਹਨਾਂ ਨੂੰ, ਤੇ ਤੁਹਾਨੂੰ ਵੀ ਪਤਾ ਹਨਾ ਕੀ ਕੁਛ ਰੋਜ਼ਾਨਾ ਆਪਾਂ ਵੀਡੀਓ ਦੇਖਦੇ ਹਾਂ। ਤਾਂ ਮੈਂ ਕਹਿੰਦਾ ਹੁੰਦਾ ਮੇਰੇ ਤਾਂ ਤੜਕੇ 4 ਵਜੇ ਤੋਂ ਲੈ ਕੇ ਤਾਂ ਜਦੋਂ ਮਰਜ਼ੀ ਕੋਈ ਮੇਰੇ ਘਰੇ ਆ ਸਕਦਾ, ਕੋਈ ਦੇਖ ਸਕਦਾ ਵੀ ਇਹ ਕਿਵੇਂ ਬਣਾਉਂਦੇ ਆ, ਕੀ ਵਿੱਚ ਪਾਉਂਦੇ ਆ, ਕੀ ਨਹੀਂ ਪਾਉਂਦੇ। ਵੀ ਆਪਣੀ ਤਾਂ ਜ਼ਿੰਦਗੀ ਬਾਬਾ ਖੁੱਲ੍ਹੀ ਕਿਤਾਬ ਆ, ਠੀਕ ਆ, ਪਰ ਫਿਰ ਵੀ ਲੋਕਾਂ ਦੇ ਦਿਲ ਚੋਂ ਆਪਾਂ ਸ਼ੱਕ ਨਹੀਂ ਕੱਢ ਸਕਦੇ। ਤੇ ਬਸ ਵੀ ਲੋਕਾਂ ਦਾ ਕਹਿਣਾ ਇਹ ਆ ਵੀ ਇਹ ਕੁੱਤਿਆਂ ਨੂੰ ਹੱਥ ਲਾਉਂਦਾ, ਮੇਨ ਪ੍ਰੋਬਲਮ ਇਹ ਹੈ। ਤੇ ਚਲੋ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਫਿਰ ਕੀ ਕਰੀਏ ਬਈ ਹਨਾ, ਉਹਨਾਂ ਦੀ ਸੋਚ ਤੇ ਆਪਾਂ ਨਹੀਂ ਕਾਬੂ ਕਰ ਸਕਦੇ ਗੇ। ਹੁਣ ਤਾਂ ਹੀ ਐ ਆ ਵੀ ਤੁਹਾਨੂੰ ਸੱਚੀ ਗੱਲ ਦੱਸਾਂ ਮੈਂ ਵੀ ਮੈਂ ਹੁਣ ਮੇਰਾ ਇਰਾਦਾ ਹੈ ਵੀ ਕੰਮ ਛੱਡ ਕੇ ਇਹ ਤੇ ਕੋਈ ਹੋਰ ਕੰਮ ਕਰ ਲਈਏ, ਕਿਉਂਕਿ ਹੁਣ ਤਾਂ ਹੀ ਘਰ ਦਾ ਗੁਜ਼ਾਰਾ ਵੀ ਹੋਣਾ ਔਖਾ ਹੋ ਜਾਂਦਾ ਕਈ ਵਾਰੀ ਨਾ, ਔਖਾ ਹੋ ਜਾਂਦਾ। ਤੇ ਮੈਂ ਹੁਣ ਸੋਚਦਾ ਵੀ ਕਈ ਵਾਰੀ ਰੇਹੜੀ ਵੇਚ ਦਿੰਦੇ ਆਪਾਂ ਤੇ ਕੋਈ ਹੋਰ ਕੰਮ ਕਰ ਲਈਏ, ਕਿਉਂਕਿ ਬਈ ਜਦੋਂ ਕੰਮ ਨਿਕਲਦਾ ਨੀਗਾ, ਗਾਹਕ ਆਉਂਦੇ ਨੀਗੇ, ਚਲੋ ਆਉਂਦੇ ਤਾਂ ਹੈਗੇ ਆ ਪਰ ਓਨਾ ਕੰਮ ਨਹੀਂ ਜਿਵੇਂ ਪਹਿਲਾਂ ਚੱਲਦਾ ਹੁੰਦਾ ਸੀ, ਜਦੋਂ ਮੈਂ ਵੀਡੀਓ ਨਹੀਂ ਪਾਉਂਦਾ ਹੁੰਦਾ ਸੀ ਉਦੋਂ ਬੜਾ ਕੰਮ ਚੱਲਦਾ ਹੁੰਦਾ ਸੀ ਮੇਰਾ।
ਹਾਏ ਓਏ, ਚੱਲ ਲੱਤਾਂ ਮਾਰਦਾ ਮੇਰੇ ਵੇਖ ਉੱਤੇ
ਨਾ ਬੱਤੇ ਲੱਤਾਂ ਨਾ ਮਾਰ। ਤੇ ਪਰ ਹੁਣ ਕੀ ਕਰੀਏ, ਲੋਕਾਂ ਦੀ ਸੋਚ ਹੈ ਨਾ। ਤੇ ਹੁਣ ਇਰਾਦਾ ਐ ਬਣਦਾ ਵੀ ਰੇਹੜੀ ਵੇਚ ਦਈਏ ਯਾਰ, ਵੀ ਨਾ ਕੰਮ ਕਰੀਏ। ਮੇਰਾ ਤਾਂ ਹੁਣ ਜਮਾਂ ਦਿਲ ਨਹੀਂ ਕਰਦਾ ਬਈ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਕਿਉਂਕਿ ਕਈ ਵਾਰੀ ਸਮਾਨ ਦੇ ਸੌਦੇ ਦੇ ਪੈਸੇ ਵੀ ਨਹੀਂ ਪੂਰੇ ਹੁੰਦੇ ਬਈ, ਤੇ ਘਰ ਦਾ ਗੁਜ਼ਾਰਾ ਔਖਾ ਹੋ ਜਾਂਦਾ।
ਇਹ ਨਾ ਇਹ ਕੌਣ ਬੂਟਾ ਹੈ?
ਪਰ ਫੇਰ ਆਖੀਦਾ ਵੀ ਚਲੋ ਕੋਈ ਨਹੀਂ, ਅੱਜ ਨਹੀਂ ਤਾਂ ਕੱਲ੍ਹ, ਅੱਜ ਨਹੀਂ ਤਾਂ ਕੱਲ੍ਹ, ਵੀ ਚਲੋ ਕੀ ਪਤਾ ਇਹਨਾਂ ਦੀ ਸੋਚ ਬਦਲ ਜੇ, ਹਨਾ। ਕਿਉਂਕਿ ਮੈਂ ਵੀਡੀਓ 'ਚ ਵੀ ਰੌਲਾ ਪਾਉਂਦਾ ਰਹਿੰਦਾ, ਮੇਰੇ ਤੋਂ ਜੋ ਮਰਜ਼ੀ ਆ ਕੇ ਵੇਖ ਲੈ ਬਈ, ਮੇਰੇ ਤਾਂ ਵੀ ਆਪਾਂ ਸਾਫ਼ ਸਫਾਈ ਬਹੁਤ ਰੱਖਦੇ ਹਾਂ, ਆਪਾਂ ਆਪਦੇ ਨੂੰ ਕਦੇ ਕੋਈ ਕਸਰ ਨਹੀਂ ਛੱਡੀ। ਤੇ ਬਾਕੀ ਐਂ ਨਹੀਂ ਗਾ ਵੀ ਮੈਂ ਆਪਦੀ ਰੇਹੜੀ 'ਤੇ ਨਹੀਂ ਕਦੇ ਕਿਸੇ ਡੌਗ ਨੂੰ ਕੁਝ ਨਹੀਂ ਪਾਇਆ ਗਾ, ਵੀ ਮੇਰੀ ਰੇਹੜੀ 'ਤੇ ਗਿੱਝ ਗਏ ਤਾਂ ਵੀ ਜਮਾਂ ਹੀ ਕੰਮ ਡਾਊਨ ਹੋ ਜਾਊਗਾ, ਹਨਾ। ਤਾਂ ਮੈਂ ਪਾਸੇ ਹੀ ਪਾ ਕੇ ਆਉਣਾ ਜੋ ਵੀ ਮੈਂ ਫੀਡ ਪਾਉਣਾ, ਤਾਂ ਰੇਹੜੀ ਤੋਂ ਬਾਅਦ ਜਾਂ ਤੜਕੇ ਅਸੀਂ ਫੀਡ ਪਾ ਦਿੰਦੇ ਹਾਂ ਤੜਕੇ ਤੜਕੇ ਸਦਿਆਂ, ਤੇ ਉਹ ਤੋਂ ਬਾਅਦ ਫਿਰ ਜਦੋਂ ਆਪਣਾ ਕੰਮ ਨਿਬੜ ਜਾਂਦਾ 4 ਵਜੇ 3 ਵਜੇ, ਤੇ ਜਦੋਂ ਆਪਾਂ ਦੁਕਾਨ ਵਧਾਉਂਦੇ ਹਾਂ ਉਦੋਂ ਬਾਅਦ ਫਿਰ ਮੈਂ 2 ਘੰਟੇ ਕੋਈ ਇਹਨਾਂ ਦੇ ਲਿਖ ਕੇ ਲਾਉਣੇ ਹੁੰਦੇ ਆ। ਪਰ ਹੁਣ ਜਮਾਂ ਨਾ ਹੈ ਹੱਦ ਹੋਈ ਪਈ ਆ ਵੀ ਪਤਾ ਨਹੀਂ ਕੋਈ ਰੱਬ ਹੀ ਪ੍ਰੀਖਿਆ ਲੈ ਰਿਹਾ ਬਈ, ਤੇ ਪਤਾ ਨਹੀਂ ਕੀ ਗੱਲ ਆ। ਤਾਂ ਹੁਣ ਦਿਲ ਐਂ ਕਰਦਾ ਵੀ ਯਾਰ ਬੰਦ ਕਰ ਗਏ ਯਾਰ ਇਹ ਕੰਮ, ਤਾਂ ਕੋਈ ਹੋਰ ਕਰ ਲਈਏ, ਦਿਹਾੜੀ ਦੂੜੀ ਜਾ ਵੜਿਆ ਕਰੀਏ। ਹੈਂ ਬਾਈ, ਚੈਨਲ ਸਾਰੇ ਸਬਸਕ੍ਰਾਈਬ ਕਰ ਲਓ ਜਿਹੜੇ ਵੀ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ, ਤੇ ਵੀ ਰੇਹੜੀ ਵੇਚ ਦਈਏ ਯਾਰ, ਕਿਉਂਕਿ ਬਈ ਤੁਹਾਨੂੰ ਮੈਂ ਦੱਸੀ ਨਾ ਵੀ ਕਸਟਮਰ ਨਹੀਂ ਆਉਂਦਾ ਗਾ ਰੇਹੜੀ ਤੇ, ਬਹੁਤ ਔਖਾ। ਅੱਜ ਵੀ ਚਲੋ ਅੱਜ ਤਾਂ ਸੰਤ ਬਾਬਾ ਟਹਿਲ ਦਾਸ ਜੀ ਦਾ ਡੇਰਾ ਸੀ ਉੱਥੇ, ਉੱਥੇ ਲੰਗਰ ਸੀਗਾ ਮਾਲ ਪੂੜਿਆਂ ਦਾ ਨਾਲ ਹੀ, ਤਾਂ ਮੈਂ ਕਿਹਾ ਚਲੋ ਅੱਜ ਇਹਨਾਂ ਨੂੰ ਪੂੜੇ ਖਾਣ ਦੀ ਹੈ ਨਾ, ਤੇ ਆਪਾਂ ਨਹੀਂ ਅੱਜ ਦੁਕਾਨ ਲਾਉਂਦੇ, ਮੈਂ ਤਾਂ ਨਹੀਂ ਗਿਆ। ਐਤਵਾਰ ਵੀ ਨਹੀਂ ਕੰਮ ਨਿਕਲਦਾ ਜਮਾਂ ਹੀ, ਤਾਂ ਮੇਰੇ ਕੋਲੇ 5-6 ਦਿਨ ਰਹਿ ਜਾਂਦੇ ਬਈ ਹਫ਼ਤੇ ਦੇ, ਤੇ ਸੇਠਾਂ ਦੇ ਪੈਸੇ, ਸੌਦੇ ਦਾ ਸਮਾਨ ਦੇ ਪੈਸੇ ਨਹੀਂ ਪੂਰੇ ਹੁੰਦੇ ਗੇ, ਤੇ ਉਹ ਵੀ ਮਸਾਂ ਖਿੱਚ ਧੂ ਕੇ ਕਰੀਦੇ ਆ। ਤੇ ਹੁਣ ਬਸ ਇਰਾਦਾ ਪੂਰਾ ਬਣਿਆ ਪਿਆ ਮੈਂ ਰੇਹੜੀ ਵੇਚੂੰਗਾ, ਰੇਹੜੀ ਵੇਚੂੰਗਾ। ਚਲੋ ਜੇ ਨਾ ਵੀ ਰੇਹੜੀ ਵੇਚੀ ਤਾਂ ਪਰ ਵੀ ਮੈਂ ਕੰਮ ਛੱਡ ਦੂੰਗਾ ਜੀ, ਇਹੀ ਰੇਹੜੀ ਮੈਂ ਕਿਸੇ ਹੋਰ ਕੰਮ 'ਤੇ ਲਾ ਲੂੰਗਾ। ਤੇ ਕਿਉਂਕਿ ਵੀਡੀਓ ਵੇਖਦੇ ਆ ਬਈ ਜਦੋਂ ਆਪਾਂ ਫੀਡ ਪਾਉਣੇ ਆ, ਨਾਲੇ ਆਪਾਂ ਯਾਰ ਕੋਈ ਐ ਥੋੜ੍ਹੀ ਵੀ ਆਪਾਂ ਕੋਈ ਕਮਲੇ ਨਹੀਂ, ਕੋਈ ਪਾਗਲ ਨਹੀਂ ਹੈਗੇ ਗੇ ਵੀ ਉਵੇਂ ਹੀ ਹੱਥ ਲਾਈ ਚੱਲਾਂਗੇ। ਮੈਂ ਬੜਾ ਇਹ ਚੀਜ਼ ਦਾ ਰੌਲਾ ਪਾਉਣਾ ਬਈ, ਮੇਰੇ ਤਾਂ ਭਲਾ ਕੋਲੇ ਆ ਕੇ ਹੱਥ ਧਵਾ ਲਿਆ ਕਰੋ, ਫੇਰ ਖਾ ਲਿਆ ਕਰੋ, ਪਰ ਮੇਰੀ ਸਪੋਰਟ ਕਰੋ ਤੁਸੀਂ ਰੇਹੜੀ ਇੱਥੇ ਮੇਰੀ ਦੁਕਾਨ 'ਤੇ ਆਇਆ ਕਰੋ। ਵੀ ਸਪੋਰਟ ਤਾਂ ਕੀ ਕਰਨੀ ਹੈ, ਲੱਤਾਂ ਖਿੱਚਦੇ ਆ ਬਈ ਵੀ ਇਹਦੀਆਂ ਵੀਡੀਓ ਚੱਲਣ ਲੱਗ ਗਈਆਂ, ਇਹ ਵੀਡੀਓ ਪਾਉਂਦਾ, ਜਿਹੜੇ ਆਪਦੇ ਨਾਲ ਐ ਸਮਝ ਲਓ ਵੀ ਜਿਹੜੇ ਜਮਾਂ ਖਾਸ ਮਿੱਤਰ ਸੀਗੇ ਦੋਸਤ, ਉਹ ਵੀ ਲੱਤਾਂ ਖਿੱਚਣ ਲੱਗ ਗਏ ਹੁਣ। ਤੇ ਹੁਣ ਬਸ ਪੂਰਾ ਮਨ ਬਣਿਆ ਪਿਆ ਵੀ ਆਹ ਹਫ਼ਤਾ ਬਸ ਮੈਂ ਕੰਮ ਕਰਕੇ ਉਸ ਤੋਂ ਬਾਅਦ ਆਪਾਂ ਇਹ ਕੰਮ ਛੱਡ ਦੇਣਾ। ਤਾਂ ਚਲੋ ਮਾਲਕ ਆ ਨਾ, ਉਹਦੇ ਰੰਗ ਆ, ਜਿੱਧਰ ਨੂੰ ਰਾਹ ਬਣਾਊਗਾ ਆਪੇ ਉਧਰ ਨੂੰ ਤੁਰੇ ਜਾਵਾਂਗੇ। ਤੇ ਬਈ ਸਬਸਕ੍ਰਾਈਬ ਕਰ ਲਿਆ ਕਰੋ ਸਾਰੇ ਭੈਣ ਭਰਾ ਜਿਹੜੇ ਵੀ ਪਹਿਲੀ ਵਾਰੀ ਆਉਂਦੇ ਆ।
ਆਪਾਂ ਬੇਜ਼ਬਾਨਾਂ ਦੀ ਸੇਵਾ ਕਰਦੇ ਹਾਂ। ਇਹ ਗੱਲ ਮੈਂ ਕਦੇ ਕਹੀ ਨਹੀਂ ਸੀ, ਪਰ ਮੈਂ ਅੱਜ ਬਸ ਐ ਮਨ ਜਿਹਾ ਦੁਖੀ ਹੋ ਗਿਆ ਵੀ ਯਾਰ ਅੱਜ ਦੱਸੀਏ ਤਾਂ ਸਹੀ ਸਾਰਿਆਂ ਨੂੰ ਵੀ ਮੇਰੇ ਨਾਲ ਆਹ ਕੁਛ ਹੋਈ ਜਾਂਦਾ। ਹਜੇ ਤਾਂ ਮੈਂ ਅੱਗੇ ਜਾ ਕੇ ਤੁਹਾਨੂੰ ਦੱਸੂਗਾ, ਮੈਂ ਜਿੰਨਾ ਮੈਂ ਪਰੇਸ਼ਾਨ ਆ ਨਾ ਵੀ ਬਸ ਇੰਨਾ ਮੈਂ ਦੱਸਦਾ ਨਹੀਂ ਕਿਸੇ ਨੂੰ। ਉਹ ਬੜਾ ਇਹਨਾਂ ਚੀਜ਼ਾਂ ਤੋਂ ਮੈਂ ਦੁਖੀ ਹੋਇਆ ਪਿਆ ਵੀ ਇੰਨਾ ਮੰਨ ਕੇ ਚਲੋ ਲੋਕ ਉਹ ਹੋ ਗਏ ਨਾ ਮੇਰੇ ਖਿਲਾਫ ਹੋਏ ਖੜੇ ਆ, ਹਾਂ ਵੀ ਇਹਦੀਆਂ ਚਾਰ ਵੀਡੀਓ ਚੱਲਣ ਲੱਗ ਗਈਆਂ ਵੀ ਚਾਰ, ਬਸ ਸਾਰਾ ਦਿਨ ਹੋਰ ਕੋਈ ਗੱਲ ਨਹੀਂ ਗੀ। ਐ ਨਾ ਵੀ ਦੰਦਾਂ ਥੱਲੇ ਪੀਸੀ ਜਾਂਦੇ ਰਹਿੰਦੇ, ਪੀਸੀ ਜਾਂਦੇ ਰਹਿੰਦੇ ਸਾਰੀ ਦਿਹਾੜੀ ਵੀ ਇਹਦੀਆਂ ਵੀਡੀਓ ਚੱਲਦੀਆਂ। ਹਾਂ, ਹਜੇ ਨਾਲੇ ਆਪਾਂ ਨੂੰ ਕੋਈ ਇਨਕਮ ਨਹੀਂ ਹੁੰਦੀ ਬਈ, 1 ਰੁਪਈਏ ਦੀ ਇਨਕਮ ਨਹੀਂ ਹੁੰਦੀ ਆਪਾਂ ਨੂੰ ਕੋਈ ਚੈਨਲ ਤੋਂ, ਠੀਕ ਆ। ਤਾਂ ਚਲੋ ਮੈਂ ਅਪੀਲ ਕਰਦਾ ਰਹਿਣਾ ਹਨਾ ਤੁਹਾਡੇ ਮੂਹਰੇ ਵੀ ਬਈ ਮੇਰੀ ਸਪੋਰਟ ਕਰੋ ਤੁਸੀਂ ਮੈਨੂੰ। ਚਲੋ ਮੈਨੂੰ ਐ ਹੋ ਜੇ ਵੀ ਮੇਰਾ ਇਨਕਮ ਹੋਣ ਲੱਗ ਜੇ ਕੁਛ, ਵੀ ਚਲੋ ਮੇਰਾ ਘਰ ਚੱਲੀ ਜਾਵੇ ਤੇ ਨਾਲ ਆਪਦਾ ਇਹ ਕੰਮ ਆ ਨਾ ਬੇਜ਼ਬਾਨ ਜਾਨਵਰਾਂ ਦੀ ਇਹ ਸੇਵਾ ਤਾਂ ਆਪਾਂ ਛੱਡਣੀ ਹੋਈ ਨਹੀਂ ਗੀ। ਇਹ ਤਾਂ ਚਾਹੇ ਜੋ ਮਰਜ਼ੀ ਹੋਵੇ, ਇਹ ਤਾਂ ਸਾਰੀ ਜ਼ਿੰਦਗੀ ਆਪਾਂ ਨਹੀਂ ਛੱਡਣੀ ਗੀ। ਤੇ ਪਰ ਵੀ ਲੋਕਾਂ ਨੇ ਦੁਖੀ ਬੜਾ ਕਰ ਰੱਖਿਆ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰ ਰੱਖਿਆ ਵੀ ਮੈਂ ਕਦੇ ਕਿਹਾ ਨਹੀਂ ਗਾ, ਪਰ ਮੈਂ ਅਜੇ ਵੀ ਬੜਾ ਕੁਛ ਆ ਮੇਰੇ ਦਿਲ 'ਚ। ਦੱਸੂਗਾ ਤੁਹਾਨੂੰ, ਕੋਈ ਨਹੀਂ, ਕਦੇ ਟਾਈਮ ਆਉਣ ਦੇ ਦੱਸਾਂਗੇ ਆਪਾਂ, ਸਾਰਿਆਂ ਨੂੰ ਦੱਸਾਂਗੇ ਵੀ ਕੀ ਕੁਝ ਬੀਤਦੀ ਹੈ ਮੇਰੇ ਤੇ ਸਾਰਾ ਦਿਨ, ਮੈਨੂੰ ਕੀ ਕੁਝ ਸੁਣਨਾ ਪੈਂਦਾ ਲੋਕਾਂ ਤੋਂ। ਤੇ ਚਲੋ ਕੋਈ ਨਹੀਂ ਜੀ, ਆਪਾਂ ਪਰ ਨਹੀਂ ਛੱਡਣਾ, ਛੱਡਦੇ ਨਹੀਂ ਆਪਾਂ ਇਹ ਸੇਵਾ ਹਨਾ। ਇਹ ਮਾਲਕ ਨੇ ਜਦੋਂ ਆਪਾਂ ਨੂੰ ਲਾਈ ਆ ਤੇ ਕਿਉਂ ਛੱਡ ਗਿਆ ਆਪਾਂ, ਇਹ ਚੀਜ਼ ਤਾਂ ਨਹੀਂ ਆਪਾਂ ਛੱਡ ਸਕਦੇ ਗੇ। ਕਹਿੰਦੇ ਕਿੱਧਰ ਕਤੀੜਾਂ 'ਚ ਵੜਿਆ ਫਿਰਦਾ ਤੂੰ, ਛੱਡ ਪਰੇ, ਐਵੇਂ ਐ ਹੋ ਜੂ ਫਲਾਨਾ ਹੋ ਜੂਗਾ। ਤੇ ਚਲੋ ਜੇ ਹੋਣਾ ਤਾਂ ਹੁਣ ਮੈਂ ਕੱਲ ਇੱਕ ਖਬਰ ਸੁਣੀ ਤਾਂ ਉਹ ਕਹਿੰਦੇ ਵੀ ਜਿਹੜਾ ਇਹ ਵਾਇਰਸ ਹੁੰਦਾ ਜਿਹੜਾ ਹਨਾ, ਹਲਕਾ ਵਾਲਾ ਵਾਇਰਸ ਹੁੰਦਾ, ਇਹ ਗਾਵਾਂ ਦੇ ਦੁੱਧ 'ਚ ਵੀ ਹੋ ਗਿਆ ਬਈ ਪੈਦਾ। ਤੇ ਦੱਸੋ ਫਿਰ ਕਿੱਧਰੋਂ ਕਿੱਧਰੋਂ ਭੱਜ ਲਓਗੇ ਤੁਸੀਂ, ਦੁੱਧ ਛੱਡ ਦਿਓ ਹਨਾ। ਹੋਰ ਵੀ ਮੈਨੂੰ ਬੜੀਆਂ ਚੀਜ਼ਾਂ ਵੀ ਗਾਈਆਂ ਦੇ ਦੁੱਧ ਤੋਂ ਤੇ ਹੋਰ ਮੰਨ ਕੇ ਚਲੋ ਮੈਂ ਭੁੱਲ ਗਿਆ, ਉਹਨਾਂ ਨੇ 4-5 ਚੀਜ਼ਾਂ ਚੋਂ ਦੱਸਿਆ ਵੀ ਇਹ ਵਾਇਰਸ ਉਹਨਾਂ ਚੋਂ ਵੀ ਆ ਜਾਂਦਾ। ਤੇ ਫਿਰ ਦੱਸੋ ਕਿੱਥੇ ਭੱਜੋਗੇ ਤੁਸੀਂ, ਸਾਰਾ ਕੁਝ ਛੱਡ ਦਿਓ ਫਿਰ ਖਾਣਾ ਹਨਾ, ਫਿਰ ਤਾਂ ਭਲਾ ਤੁਸੀਂ ਬਚ ਜਾਓਗੇ, ਨਹੀਂ ਤਾਂ ਫਿਰ ਮੁਸ਼ਕਲ ਹੀ ਹੈ, ਮੁਸ਼ਕਲ ਵਾਲਾ ਕੰਮ ਹੀ ਹੈ। ਤੇ ਬਾਈ ਸਬਸਕ੍ਰਾਈਬ ਕਰ ਲਿਆ ਕਰੋ ਭੈਣ ਭਰਾਵਾਂ ਨੂੰ ਮੇਰੀ ਅਪੀਲ ਹੈ ਜੀ। ਤੇ ਬਾਕੀ ਸਪੋਰਟ ਕਰਦੇ ਹੋ ਤੁਸੀਂ ਬਈ, ਇਸੇ ਤਰ੍ਹਾਂ ਹੀ ਆਪਦੇ ਭਰਾ ਦੀ ਸਪੋਰਟ ਕਰਦੇ ਰਿਹਾ ਜੇ, ਨਾਲ ਖੜਦੇ ਰਿਹਾ ਜੇ। ਆਪਾਂ ਤੁਹਾਨੂੰ ਪਤਾ ਵੀ ਸ਼ੈਲਟਰ ਬਣਾਉਣਾ, ਜਗ੍ਹਾ ਲੈਣੀ ਇਹਨਾਂ ਵਾਸਤੇ, ਤੇ ਸੁਪਨਾ ਹੈ ਆਪਣਾ, ਖਾਬ ਆ। ਤੇ ਸਾਡੀ ਟੀਮ ਦਾ ਹਿੱਸਾ ਬਣੋ ਜੀ ਤੁਸੀਂ। ਅਜੇ ਕੋਈ ਭੈਣ ਭਰਾ ਚਾਹਵਾਨ ਹੈਗਾ ਸਾਡੇ ਨਾਲ ਰਲਣਾ ਚਾਹੁੰਦਾ ਹਨਾ ਵੀ ਆਪਾਂ ਵੀ ਸੇਵਾ ਕਰੀਏ ਯਾਰ, ਤੇ ਜਗ੍ਹਾ ਲੈ ਦਿਓ ਭਾਈ ਸਾਨੂੰ।
ਜਗ੍ਹਾ 'ਚ ਆਪਦਾ ਜਾਂ ਯੋਗਦਾਨ ਪਾ ਲਓ। ਤੇ ਸਾਨੂੰ ਕੋਈ ਜੇ ਕੋਈ ਇਕੱਲਾ ਜਗ੍ਹਾ ਲੈਣੀ, ਮੈਨੂੰ ਇੱਕ ਦੋ ਫੋਨ ਵੀ ਆਏ ਸੀਗੇ ਦਿੱਲੀਓਂ ਵੀ ਉਹ ਕਹਿੰਦੇ ਵੀ ਅਸੀਂ ਜਗ੍ਹਾ ਲੈਣੀ ਆ, ਵੀ ਜਗ੍ਹਾ ਚਾਹੇ ਤੁਸੀਂ ਆਪਦੇ ਨਾਂ 'ਤੇ ਲੈ ਲਓ, ਸਾਨੂੰ ਨਾ ਉਸ ਚੀਜ਼ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਮੇਰੇ ਚੱਲੀਏ ਮੰਡੀ ਇੱਥੋਂ। ਕਿੱਥੇ ਸੀਗੇ?
ਤੁਸੀਂ ਆਪਦੇ ਕਾਗਜ਼ ਪੱਤਰ ਜੋ ਵੀ ਆਪਦੇ ਕੋਲੇ ਰੱਖ ਲਓ, ਸਾਨੂੰ ਬਸ ਸ਼ੈਲਟਰ ਬਣਾ ਦਿਓ ਵੀ ਤਾਂ ਕਿ ਅਸੀਂ ਕਿਸੇ ਬੇਜ਼ਬਾਨ ਨੂੰ ਭੁੱਖਾ ਨਾ ਮਰਨ ਦੇਈਏ, ਭੁੱਖ ਨਾਲ ਨਾ ਮਰਨ ਦੇਈਏ, ਕਿਸੇ ਨੂੰ ਇਲਾਜ ਤੋਂ ਬਿਨਾਂ ਨਾ ਮਰਨ ਦੇਈਏ।
ਹੈ ਰੋਟੀ ਕਾਹਤੋਂ ਗਈ? ਹਾਂ, ਕਿਉਂ?
ਕਿਉਂਕਿ ਸਾਨੂੰ ਬਈ ਅਸੀਂ ਜਿੱਥੇ ਫੀਡ ਆਉਣਾ, ਜੇ ਆਪਾਂ ਕਹਿੰਦੇ ਵੀ ਗੱਲਾਂ ਦੱਸਦੇ ਹਾਂ ਤਾਂ ਫਿਰ ਰੌਲਾ ਵੱਧਦਾ ਹੈ ਨਾ, ਰੌਲਾ ਵੱਧਦਾ, ਤੇ ਮੈਂ ਚਾਹੁੰਦਾ ਨਹੀਂ ਗਾ ਵੀ ਕਿਸੇ ਨਾਲ ਵੀ ਆਪਾਂ ਰੌਲਾ ਵਧਾਈਏ।
ਅੱਜ ਤੂੰ ਦੱਸਿਆ ਨਹੀਂ, ਤਾਂ ਤਾਂ ਗਏ ਨਹੀਂ। ਹੁਣ ਹਾਂ,
ਸਾਨੂੰ ਫੀਡ ਪਾਉਣ ਤੋਂ ਰੋਕਿਆ ਜਾ ਰਿਹਾ ਬਈ, ਬਹੁਤ ਜ਼ਿਆਦਾ ਰੋਕਿਆ ਜਾ ਰਿਹਾ ਸਾਨੂੰ।
ਤਾਂ 12 ਵਜੇ ਕਰਨਾ ਹੁੰਦਾ।
ਅਸੀਂ ਜਿੱਥੇ ਫੀਡ ਪਾਉਣੇ ਆ, ਅੱਗੇ ਅਸੀਂ ਵੀਡੀਓ ਬਣਾ ਲੈਂਦੇ ਸੀਗੇ ਉੱਥੇ। ਤੁਸੀਂ ਪਹਿਲਾਂ ਮੇਰੀਆਂ ਪੁਰਾਣੀਆਂ ਵੀਡੀਓ ਥੋੜ੍ਹੀਆਂ ਜਿਹੀਆਂ ਦੇਖਿਆ ਜੇ ਮੇਰੀਆਂ ਇੰਸਟਾਗ੍ਰਾਮ 'ਤੇ ਗੁਰਜੀਤ ਰੋੜਾਂ ਵਾਲੀ ਦੇ ਨਾਮ ਤੋਂ ਪੇਜ ਹੈ, ਤਾਂ ਤੁਸੀਂ ਕਹੋਗੇ ਵੀ ਜਿੱਥੇ ਪਹਿਲਾਂ ਇਹ ਵੀਡੀਓ ਬਣਾ ਕੇ ਲਿਆਉਂਦੇ ਹੁੰਦੇ ਸੀ ਉੱਥੇ ਹੁਣ ਵੀਡੀਓ ਕਾਹਤੋਂ ਨਹੀਂ ਬਣਾਉਂਦੇ ਜੀ?
ਹਾਂ।
ਉੱਥੇ ਤਾਂ ਕੀ ਮੈਂ ਆਪਦੇ ਬਾਰ 'ਚ ਵੀ ਵੀਡੀਓ ਨਹੀਂ ਬਣਾਉਂਦਾ, ਬੱਚੇ ਮੇਰੇ ਕੋਲੇ ਆਉਂਦੇ ਆ, ਫੀਡ ਖਾਂਦੇ ਆ। ਬਾਈ ਚੈਨਲ ਸਬਸਕ੍ਰਾਈਬ ਕਰ ਲਓ, ਰੀਚਾਰਜ ਸਾਡਾ ਹੋ ਗਿਆ ਖਤਮ ਤੇ ਦੁਬਾਰੇ ਹੁਣ ਨੈਟ ਵਾਲਾ ਕਰਵਾ ਕੇ ਤਾਂ ਦੁਬਾਰੇ ਕਰਾਂਗੇ, ਚਲੋ ਜਿੰਨਾ ਚਿਰ ਚੱਲਦਾ ਚੱਲਣ ਦਿਓ। ਤੇ ਉੱਥੇ ਸਾਨੂੰ ਬਈ ਫੀਡ ਪਾਉਣ ਤੋਂ ਰੋਕਿਆ ਜਾ ਰਿਹਾ, ਠੀਕ ਆ।
ਤੂੰ ਕਾਹਨੂੰ ਬੋਲਦਾ?
ਅਸੀਂ ਫੀਡ ਨਹੀਂ ਪਾ ਕੇ ਆਉਂਦੇ ਉੱਥੇ।
ਤੂੰ ਕਾਹਨੂੰ ਬੋਲਦਾ?
ਮੰਨ ਕੇ ਚਲੋ ਵੀ
ਹੁਣ ਤੂੰ ਕਾਹਨੂੰ ਬੋਲਦਾ ਸੀਗਾ?
ਕਿਸੇ ਨੂੰ ਕਹਿ ਰੱਖਿਆ ਵੀ ਬਾਈ ਫੀਡ ਪਾ ਦਿਆ ਕਰ ਚੋਰੀਆਂ ਚਪੋਰੀਆਂ, ਤੇ ਜਾਂ ਅਸੀਂ ਚੁੱਪ ਕਰਕੇ ਜਾਂਦੇ ਹਾਂ ਮੋਟਰਸਾਈਕਲ 'ਤੇ ਤੇ ਫੀਡ ਪਾ ਕੇ ਤੇ ਦਬ ਦਬ ਐ ਸਮਝ ਲਓ ਵੀ ਰੱਖ ਕੇ ਆ ਜਾਂਦੇ ਫੀਡ। ਤੇ ਬੜਾ ਬਈ ਪਰੇਸ਼ਾਨ ਕੀਤਾ ਲੋਕਾਂ ਨੇ ਇਸ ਚੀਜ਼ ਤੋਂ। ਕੋਈ ਕਹਿੰਦਾ ਅਸੀਂ ਐਂ ਕਰ ਦਿਆਂਗੇ, ਕੋਈ ਕਹਿੰਦਾ ਵੀ ਉਹ ਕਰ ਦਿਆਂਗੇ, ਜੇ ਇੱਥੇ ਆਏ ਤਾਂ ਇੱਥੇ ਫੀਡ ਪਾਈ ਤਾਂ ਸਾਡੇ ਬਾਰਾਂ ਮੂਹਰੇ ਗੰਦ ਪੈਂਦਾ ਫਲਾਨਾ ਵੀ। ਬਾਈ ਉਹ ਬੱਚੇ ਉੱਥੇ ਰਹਿੰਦੇ ਆ ਨਾ ਵਿਚਾਰੇ, ਰੂੜੀਆਂ 'ਤੇ ਰਹਿੰਦੇ ਆ, ਉੱਥੇ ਹੀ ਪਲੇ ਆ ਉਹ, ਤੇ ਹੱਡੀਆਂ ਨਿਕਲੀਆਂ ਪਈਆਂ ਸੀ ਉਹ ਬੱਚਿਆਂ ਦੀਆਂ। ਤੇ ਚਲੋ ਆਪਾਂ ਫੀਡ ਪਾਉਣ ਲੱਗ ਗਏ ਤੇ ਸਾਨੂੰ ਇਹ ਤਾਂ ਕੀ ਕਹਿਣਾ ਵੀ ਯਾਰ ਤੁਸੀਂ ਚਲੋ ਬਹੁਤ ਸੋਹਣਾ ਕੰਮ ਕਰਦੇ ਹੋ ਤੇ ਐਵੇਂ ਹੀ ਕਰੋ। ਤੇ ਸਾਨੂੰ ਕਹਿੰਦੇ ਵੀ ਗੰਦ ਪੈਂਦਾ ਇੱਥੇ ਭਾਈ, ਗੰਦ ਮਾਰਦੇ ਸਾਡੇ ਬਾਰਾਂ ਮੂਹਰੇ, ਇੱਥੇ ਫੀਡ ਪਾਉਣ ਆਏ ਤਾਂ ਤੁਸੀਂ ਹਿਸਾਬ ਲਾ ਲਿਆ ਜੀ ਆਪਦਾ ਵੀ ਦੱਸੋ ਹੁਣ ਕੀ ਕਰੀਏ, ਠੀਕ ਹੈ। ਤੇ ਜੇ ਮੈਂ ਇੱਥੇ ਫੀਡ ਪਾਉਣਾ, ਮੈਂ ਆਪਦੇ ਬਾਰ 'ਚ ਨਾਲੇ ਪਾਉਣਾ, ਜਿਹੜੇ ਭੈਣ ਭਰਾ ਆਪਣੇ ਨਾਲ ਪਹਿਲਾਂ ਤੋਂ ਜੁੜੇ ਉਹਨਾਂ ਨੂੰ ਪਤਾ ਹੀ ਵੀ ਮੈਂ ਆਪਦੇ ਬਾਰ 'ਚ ਫੀਡ ਪਾਉਣਾ, ਮੈਂ ਕਦੇ ਕਿਸੇ ਦੇ ਬਾਰ 'ਚ ਫੀਡ ਨਹੀਂ ਪਾਈ। ਤੇ ਜੇ ਕੋਈ ਕਹਿ ਦੇ ਵੀ ਭਾਈ ਗੰਦ ਚੱਕ ਜੋ ਹੈ ਨਾ, ਗੰਦ ਮਾਰ ਰੱਖਿਆ ਕੁੱਤੇ ਨੇ, ਤੇ ਉਹ ਵੀ ਆਪਾਂ ਚੁੱਪ ਕਰਕੇ ਕਹੀ ਫੜਦੇ ਆ। ਸਾਡੇ ਘਰੇ ਸੁਨੇਹੇ ਆ ਜਾਂਦੇ ਬਈ, ਬੀਬੀਆਂ ਆਪਦੇ ਜਵਾਕਾਂ ਨੂੰ ਭੇਜ ਦਿੰਦੀਆਂ ਵੀ ਉਹਨਾਂ ਨੂੰ ਕਹਿ ਕੇ ਆਓ ਸਾਡੇ ਬਾਰ 'ਚ ਕੁੱਤੇ ਨੇ ਗੰਦ ਮਾਰਤਾ, ਚੱਕ ਕੇ ਜਾਓ। ਅਸੀਂ ਜਾਂਦੇ ਹਾਂ ਕਹੀ ਲੈ ਕੇ, ਅਸੀਂ ਚੱਕ ਕੇ ਮੁੜ ਆਉਂਦੇ। ਵੀ ਸਾਨੂੰ ਇਹਨਾਂ ਚੀਜ਼ਾਂ ਤੋਂ ਰੋਕਿਆ ਜਾ ਰਿਹਾ। ਤੇ ਇਸ ਕਰਕੇ ਮੈਨੂੰ ਕੱਲ੍ਹ ਫੋਨ ਵੀ ਆਇਆ ਇੱਕ, ਕਹਿੰਦਾ ਬਈ ਜਿਹੜੇ ਬੱਚੇ ਤੇਰੇ ਬਾਰ ਮੂਹਰੇ ਆਉਂਦੇ, ਕਹਿੰਦਾ ਉਹਨਾਂ ਦੀ ਵੀਡੀਓ ਕਦੋਂ ਨਹੀਂ ਪਾਉਂਦਾ, ਤੇ ਜਾਂ ਜਿੱਥੇ ਤੁਸੀਂ ਭੀਟੀ ਵਾਲੇ ਪਹਿਲਾਂ ਵੀਡੀਓ ਇੰਨੀਆਂ ਇੰਨੀਆਂ ਵੀਡੀਓ ਪਾਉਂਦੇ ਹੁੰਦੇ ਸੀਗੇ, ਉਹ ਵੀਡੀਓ ਕਦੋਂ ਨਹੀਂ ਪਾਉਂਦੇ। ਉਹ ਬਈ ਅਸੀਂ ਇਸ ਕਰਕੇ ਨਹੀਂ ਪਾਉਂਦੇ ਵੀ ਸਾਡੀਆਂ ਦੁਕਾਨਾਂ 'ਤੇ ਜਾ ਜਾ ਕੇ ਲੋਕਾਂ ਨੇ ਇਹ ਗੱਲਾਂ ਕਹੀਆਂ ਸਾਨੂੰ ਵੀ ਤੁਸੀਂ ਹਿਸਾਬ ਲਾ ਲਿਆ ਜੇ ਉੱਥੇ ਫੀਡ ਪਾਈ ਤਾਂ ਸਾਡੇ ਬਾਰਾਂ 'ਚ ਗੰਦ ਮਾਰਦੇ ਕੁੱਤੇ, ਠੀਕ ਆ। ਤੇ ਮੈਨੂੰ ਵੀ ਕਿਹਾ ਤੇ ਇੱਕ ਮੁੰਡਾ ਹੋਰ ਆ ਮੇਰੇ ਨਾਲ, ਉਹ ਕਦੇ ਕਦੇ ਚਲੋ ਉਹ ਵੀ ਜਾ ਵੜਦਾ ਸੀ ਵਿਚਾਰਾ, ਤਾਂ ਉਹਨੂੰ ਵੀ ਕਹਿ ਕੇ ਗਏ ਵੀ ਬਾਈ ਸਾਡੇ ਉੱਥੇ ਫੀਡ ਨਾ ਪਾਈ। ਨਾਲੇ ਉਹ ਕਿਸੇ ਬਾਹਰ ਨਹੀਂ ਹੈਗੇ ਗੇ, ਖੁੱਲ੍ਹੀ ਜਗ੍ਹਾ, ਪੰਚਾਇਤੀ ਜਗ੍ਹਾ ਪਈ ਆ ਉੱਥੇ, ਠੀਕ ਹੈ, ਤੇ ਉੱਥੇ ਫੀਡ ਪਾਉਂਦੇ ਸੀ, ਕਦੇ ਕਿਸੇ ਬਾਹਰ 'ਚ ਨਹੀਂ ਪਾਈ ਗੀ ਬਈ। ਇਹਨਾਂ ਗੱਲਾਂ ਤੋਂ ਅਸੀਂ ਬਹੁਤ ਕਹਿ ਲਓ ਵੀ ਡਰਦੇ ਹਾਂ ਅਸੀਂ, ਠੀਕ ਹੈ, ਵੀ ਯਾਰ ਸਾਨੂੰ ਕੋਈ ਐਂ ਨਾ ਕਹਿ ਦੇ ਵੀ ਯਾਰ ਤੁਸੀਂ ਗੰਦ ਪਾਉਣੇ, ਪਰ ਫਿਰ ਵੀ ਇਹ ਚੀਜ਼ਾਂ ਸਾਡਾ ਪਿੱਛਾ ਨਹੀਂ ਛੱਡ ਰਹੀਆਂ ਗੀਆਂ। ਤੇ ਕੋਈ ਕੁਛ ਆਂਹਦਾ, ਕੋਈ ਕੁਛ ਆਂਹਦਾ, ਚਲੋ ਸਾਨੂੰ ਕੋਈ ਗੱਲਾਂ ਬਾਤਾਂ ਸਾਨੂੰ ਕੋਈ ਦੁੱਖ ਨਹੀਂ, ਸਾਨੂੰ ਗਾਲਾਂ ਕੱਢੀ ਜਾਂਦੇ ਕੱਢੀ ਜਾਂਦੇ, ਉਹਨਾਂ ਚੀਜ਼ਾਂ ਦਾ ਸਾਨੂੰ ਕੋਈ ਦੁੱਖ ਨਹੀਂ ਗਾ। ਵੀ ਚਲੋ ਰੱਬ ਤਾਂ ਵੇਖਦਾ ਨਾ, ਉਹ ਨੀਲੀ ਛੱਤ ਵਾਲਾ ਵੇਖਦਾ ਹੈ ਨਾ, ਤੇ ਉਹ ਆਪੇ ਪਾਰ ਨਿਤਾਰੇ ਕਰੂਗਾ। ਪਰ ਗੱਲ ਇਹ ਵੀ ਸਾਨੂੰ ਬਈ ਬਹੁਤ ਲੋਕਾਂ ਨੇ ਪਰੇਸ਼ਾਨ ਕਰ ਰੱਖਿਆ ਬੜੇ। ਬਸ ਇੰਨਾ ਵੀ ਅਸੀਂ ਕਦੇ ਕਿਸੇ ਕੋਲੇ ਗੱਲ ਨਹੀਂ ਕਰੀ, ਚੁੱਪ ਕਰ ਜਾਂਦੇ ਹਾਂ ਸੁਣ ਸੁਣਾ ਕੇ। ਵੀ ਇਹ ਦੱਸੋ ਕੀ ਮਤਲਬ ਹੋਇਆ, ਦੱਸੋ ਵੀ ਕੋਈ ਬੰਦਾ ਜਾਵੇ ਸਾਡੀ ਦੁਕਾਨ 'ਤੇ ਹੈ ਨਾ, ਉੱਥੇ ਜਾ ਕੇ ਕਹਿ ਕੇ ਆਵੇ ਸਪੈਸ਼ਲ ਵੀ ਬਾਈ ਜੇ ਫੀਡ ਪਾਈ ਤਾਂ ਹਿਸਾਬ ਲਾ ਲੈ, ਐਂ ਕਰ ਦਿਆਂਗੇ, ਫਲਾਨਾ ਕਰ ਦਿਆਂਗੇ। ਦੱਸੋ ਇਹਨਾਂ ਚੀਜ਼ਾਂ ਤੋਂ ਬਹੁਤ ਪਰੇਸ਼ਾਨ ਹੋਏ ਪਏ। ਸਾਨੂੰ ਫੀਡ ਵਾਸਤੇ ਸਾਨੂੰ ਕਿਸੇ ਨੂੰ ਕਹਿਣਾ ਪੈ ਰਿਹਾ ਫੀਡ ਪਾ ਦੇ। ਬਈ ਨੈੱਟ ਖਤਮ ਹੋ ਗਿਆ ਸਾਡਾ ਰੀਚਾਰਜ, ਤਾਂ ਜੇ ਕੋਈ 1-2 GB ਸਾਨੂੰ ਕਰ ਸਕਦਾ ਤਾਂ ਭਰਾਵੋ ਜ਼ਰੂਰ ਕਰਕੇ ਦਿਓ ਵੀਰ ਬਣ ਕੇ, ਕਿਉਂਕਿ ਸਾਡਾ ਲਾਈਵ ਕੱਟਿਆ ਜਾਊਗਾ। ਪਹਿਲਾਂ ਚੱਲੀ ਜਾਂਦਾ, ਚੱਲੀ ਜਾਂਦਾ। ਬਾਈ ਚੈਨਲ ਸਬਸਕ੍ਰਾਈਬ ਕਰ ਲਓ ਜੀ, ਜਾ ਵੜੇ ਵੈਸੇ ਜਿਹੜੇ ਨਾਲ ਜੁੜੇ ਸੀਗੇ, ਸਬਸਕ੍ਰਾਈਬ ਕਰ ਲਓ ਜੀ। ਆਪਾਂ ਗੱਲਬਾਤ ਕਰ ਰਹੇ ਸੀ ਬਈ ਇਹ ਬੇਜ਼ਬਾਨ ਜਾਨਵਰਾਂ ਦੀ ਹੈ ਨਾ ਸੇਵਾ ਦੀ ਗੱਲਬਾਤ ਆਪਾਂ ਕਰੀ ਜਾਂਦੇ ਸੀ, ਤੇ ਇਹੀ ਗੱਲ ਕਰੀ ਜਾਂਦੇ ਸੀ ਵੀ ਆਪਾਂ ਨੂੰ ਯਾਰ ਲੋਕਾਂ ਨੇ ਬੜਾ ਪਰੇਸ਼ਾਨ ਕਰ ਰੱਖਿਆ ਬਈ। ਹੁਣ ਤਾਂ ਨਾ ਬਸ ਵੀ ਸਮਝ ਨਹੀਂ ਆਉਂਦੀ ਵੀ ਕਰੀਏ ਤਾਂ ਕੀ ਕਰੀਏ, ਕਿੱਧਰ ਜਾਈਏ ਕਿੱਧਰ ਨਾ ਜਾਈਏ। ਤੇ ਬਾਈ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ, ਸਾਨੂੰ ਸਪੋਰਟ ਕਰੋ ਜੀ ਤੁਸੀਂ ਵੱਧ ਤੋਂ ਵੱਧ, ਤਾਂ ਕਿ ਆਪਾਂ ਨੂੰ ਚਲੋ ਕੁਝ ਨਾ ਕੁਝ ਇਨਕਮ ਹੋਣ ਲੱਗ ਜੇ ਹੈ ਨਾ, ਤੇ ਸੌਖਾ ਹੋ ਜੇ ਬਈ।
ਮੁੰਡੇ ਨੇ ਤਾਂ ਪੁੱਤ ਇਹ ਮੁੰਡਾ ਆਇਆ ਮੁੰਡਾ ਆਇਆ ਤੂੰ ਮੁੰਡੇ ਨੂੰ ਕਰਦੇ ਸੀ ਪੁੱਤ ਬੁਲਾ ਲੈ ਤੇ ਬਾਹਰ ਗੁੱਡੀ ਤੇ ਮੈਂ ਦੇਖਦੇ ਦੇਖੋ ਮੰਮੀ ਨੂੰ
ਹੁਣ ਤਾਂ ਵੀ ਉੱਧਰੋਂ ਤਾਂ ਦੁਕਾਨ 'ਤੇ ਰੇਹੜੀ 'ਤੇ ਕੋਈ ਗਾਹਕ ਨਹੀਂ ਆਉਂਦਾ ਗਾ, ਬਹੁਤ ਘੱਟ ਗਾਹਕ ਆਉਂਦੇ ਆ। ਤੇ ਉੱਧਰੋਂ ਬਈ ਆਪਦਾ ਤੁਹਾਨੂੰ ਪਤਾ ਵੀ ਘਰ ਵੀ ਚਲਾਉਣਾ ਬਈ, ਘਰ ਵੀ ਜ਼ਰੂਰੀ ਆ ਹੈ ਨਾ, ਤੇ ਮਤਲਬ ਵੀ ਬਹੁਤ ਪਰੇਸ਼ਾਨ ਕਰ ਰੱਖਿਆ ਜਾਣੀ ਕਿ ਲੋਕਾਂ ਨੇ।
ਦੇਖਦੇ
ਤੇ ਪਰ ਇੰਨਾ ਵੀ ਸੇਵਾ ਜਿਹੜੀ ਹੈ ਨਾ ਬੇਜ਼ਬਾਨ ਜਾਨਵਰਾਂ ਦੀ ਸੇਵਾ ਕਰਨੀ, ਤਾਂ ਮਾਲਕ ਇਹਦਾ ਫਲ ਕਿਤੇ ਨਾ ਕਿਤੇ ਆਪਾਂ ਨੂੰ ਜ਼ਰੂਰ ਦਿੰਦਾ।
ਆਖਰੇ ਕਹਿੰਦਾ
ਤੇ ਅਸੀਂ ਬਸ ਛੱਡਦੇ ਨਹੀਂ ਗੇ, ਲੌਂਕੀ ਜਾਂਦੇ ਹਾਂ ਅਸੀਂ, ਬਸ ਡਿੱਗਦੇ ਢਹਿੰਦੇ ਡਿੱਗਦੇ ਢਹਿੰਦੇ ਲੱਗੇ ਹੋਏ ਆ। ਤੇ ਪਰ ਲੋਕਾਂ ਨੇ ਬਈ ਕਸਰਾਂ ਕੱਢ ਲਈਆਂ, ਬਹੁਤ ਜ਼ਿਆਦਾ ਲੋਕਾਂ ਨੇ ਤਪਾਇਆ, ਜਮਾਂ ਪਰੇਸ਼ਾਨ ਕਰ ਰੱਖਿਆ ਵੀ ਸਮਝ ਨਹੀਂ ਆਉਂਦੀ ਵੀ ਕੀ ਕਰੀਏ ਕੀ ਨਾ ਕਰੀਏ।
ਮੁੰਡੇ ਨੇ ਮੁੰਡੇ ਕਿਹੜਾ ਮੁੰਡੇ ਹਾਂ ਕਿਹੜਾ ਮੁੰਡੇ
ਬਾਈ ਸਬਸਕ੍ਰਾਈਬ ਕਰ ਲਿਆ ਕਰੋ ਜੀ, ਬੈਲ ਆਈਕਨ ਔਨ ਕਰ ਲਿਆ ਕਰੋ ਜਿਹੜਾ ਹੀ ਭੈਣ ਭਰਾ ਪਹਿਲੀ ਵਾਰੀ ਆਉਂਦਾ ਹਨਾ ਚੈਨਲ ਤੇ, ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਕਿਉਂਕਿ ਆਪਣੇ ਥੋੜ੍ਹੇ ਹੀ ਰਹਿ ਗਏ ਘੰਟੇ, 600 ਘੰਟਾ ਰਹਿ ਗਿਆ ਪੂਰਾ ਕਰਨ ਵਾਲਾ, ਤੇ ਉਹ ਵੀ ਚਲੋ ਤੁਸੀਂ ਕਰ ਦਿਓਗੇ।
ਅਰੇ ਜਾਨ।
ਤੁਹਾਡੇ ਤੋਂ ਬੜੀ ਆਸ ਉਮੀਦ ਆ ਮੈਨੂੰ, ਐ ਰੱਬ ਜਿਹੜਾ ਮਾਣ ਆ ਤੁਹਾਡੇ ਤੇ ਵੀ, ਸਾਰੇ ਭੈਣ ਭਰਾਵਾਂ ਤੇ ਵੀ ਚਲੋ ਤੁਸੀਂ ਨਾਲ ਖੜੇ ਹੋ ਹਨਾ। ਤਾਂ ਜਿਹਦੇ ਨਾਲ ਬਈ ਕਦੇ 10-15 ਬੰਦੇ ਵੀ ਖੜੇ ਹੁੰਦੇ ਹਨਾ, ਤੇ ਉਹ ਇੱਕ ਰੱਬ ਦਾ ਰੂਪ ਹੁੰਦਾ, ਪੰਚਾਇਤ ਹੋ ਜਾਂਦੀ। ਤੇ ਮੇਰੇ ਨਾਲ ਤਾਂ ਤੁਸੀਂ ਬਹੁਤ ਜਣੇ ਹੋ ਬਈ, ਬਹੁਤ ਜਣਿਆਂ ਦਾ ਮੈਨੂੰ ਹੌਸਲਾ ਆਸਰਾ ਬੜਾ ਮੈਨੂੰ। ਤੇ ਕੋਈ ਗੱਲ ਨਹੀਂ, ਆਪਾਂ ਜਗ੍ਹਾ ਵੀ ਲੈ ਲਾਂਗੇ, ਸ਼ੈਲਟਰ ਵੀ ਬਣਾ ਲਾਂਗੇ, ਪਰ ਤੁਸੀਂ ਨਾ ਸਾਥ ਛੱਡਿਆ ਜੇ ਬਈ, ਕਿਉਂਕਿ ਤੁਹਾਡੇ ਤੇ ਮੈਨੂੰ ਬਹੁਤ ਵੱਡੀ ਆਸ ਆ, ਬੜਾ ਮਾਣ ਆ ਤੁਹਾਡੇ ਤੇ, ਤੇ ਮਾਣ ਨਾ ਹੀ ਟੁੱਟਣ ਦਿਆ ਜੇ ਮੇਰਾ। ਬਈ ਆਵਾਜ਼ ਦੱਸ ਦਿਓ, ਆਵਾਜ਼ ਸਹੀ ਆ ਰਹੀ ਹੈ? ਸਾਰੇ ਭੈਣ ਭਰਾ ਦੱਸੋ ਜ਼ਰੂਰ, ਆਵਾਜ਼ ਦਾ ਸਹੀ ਆ ਰਹੀ ਆਵਾਜ਼? ਬਾਈ ਸਬਸਕ੍ਰਾਈਬ ਕਰ ਲਿਆ ਕਰੋ ਜੀ, ਜਿਹੜਾ ਹੀ ਭੈਣ ਭਰਾ ਪਹਿਲੀ ਵਾਰੀ ਆਉਂਦਾ, ਤੇ ਬੈਲ ਆਈਕਨ ਔਨ ਕਰ ਲਿਆ ਕਰੋ ਜੀ ਇੱਕ। ਤੇ ਚਲੋ।